ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਆਜੋ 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 ਚੌਹਾਨ ਸਾਹਿਬ ਜੀਓ, ਆਜੋ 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 ਆਜੋ। ਜੈ ਹਿੰਦ ਜੀ, ਜੈ ਹਿੰਦ।
ਜੈ ਹਿੰਦ ਜੀ, ਜੈ ਹਿੰਦ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ ਜੈ ਹਿੰਦ ਜੀ, ਆਜੋ ਬੈਠੋ ਬੈਠੋ ਬੈਠੋ
ਜੈ ਹਿੰਦ ਜੀ, ਜੈ ਹਿੰਦ ਜੀ।
ਬੈਠੋ ਡਾਕਟਰ ਸਾਹਿਬ।
ਬੈਠੋ ਚੌਹਾਨ ਸਾਹਿਬ।
ਬਹਿ ਗਏ ਜੀ, ਬਹਿ ਗਏ।
ਵਾਹ ਜੀ ਵਾਹ। ਆ ਹੋਰ ਸੁਣਾਓ ਕੀ ਹਾਲ ਚਾਲ ਹੈ?
ਬਸ ਵਧੀਆ ਜੀ, ਠੀਕ ਠਾਕ।
ਚਲੋ ਠੀਕ ਹੀ ਚਾਹੀਦਾ, ਹਾਲ ਚਾਲ ਠੀਕ ਹੋਣਾ ਚਾਹੀਦਾ।
ਤੁਸੀਂ ਦੱਸੋ? ਹੂੰ, ਹਾਂ ਬਿਲਕੁਲ ਜੀ, ਡਾਕਟਰ ਸਾਹਿਬ।
ਡਾਕਟਰ ਸਾਹਿਬ ਆਏ ਆ, ਤੁਹਾਡੇ ਨਾਲ ਆਏ ਆ, ਇਹਨਾਂ ਨਾਲ ਜਰਾ ਥੋੜੀ ਜਾਣ ਪਛਾਣ ਕਰਾਓ
ਹਾਂਜੀ ਹਾਂਜੀ ਹਾਂਜੀ। ਲਓ ਜੀ, ਲਓ ਲਓ ਲਓ। ਇਹ ਨੇ ਡਾਕਟਰ ਵਰਿਆਮ ਸਿੰਘ ਜੀ, ਡਿਪਟੀ ਡਾਇਰੈਕਟਰ ਨੇ ਡੇਅਰੀ ਵਿਕਾਸ ਵਿਭਾਗ ਦੇ ਵਿੱਚ ਇਹ ਸੇਵਾ ਨਿਭਾ ਰਹੇ ਆ।
ਜੀ। ਕੀ ਬਾਤ ਹੈ।
ਸੇਵਾ ਨਿਭਾ ਰਹੇ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ,
ਅੱਛਾ ਜੀ
ਤੇ ਇਹਨਾਂ ਦੇ ਨਾਲ ਹੋਰ ਵੀ ਦੋ ਜ਼ਿਲ੍ਹੇ ਅਟੈਚ ਨੇ, ਸ਼੍ਰੀ ਤਰਨਤਾਰਨ ਸਾਹਿਬ ਤੇ ਗੁਰਦਾਸਪੁਰ।
ਜੀ, ਹਾਂ, ਮਾਝੇ ਦਾ ਇਲਾਕਾ ਸਾਰਾ
ਮਾਝੇ ਦਾ ਸਾਰਾ ਇਲਾਕਾ
ਬਿਲਕੁਲ ਬਿਲਕੁਲ
ਇਹ ਦੇਖ ਰਹੇ ਆ।
ਇਹਨਾਂ ਦੇ ਕੋਲੇ ਆ ਜੀ। ਬਿਲਕੁਲ ਬਿਲਕੁਲ ਬਿਲਕੁਲ
ਚਲੋ ਬਹੁਤ ਵਧੀਆ, ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਇਹਨਾਂ ਨਾਲ ਕਰਦੇ ਹਾਂ ਸਾਰੀ ਗੱਲਬਾਤ।
ਬਿਲਕੁਲ ਜੀ, ਬਿਲਕੁਲ। ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਅੱਜ।
ਹਾਂਜੀ ਚੌਹਾਨ ਸਾਹਿਬ, ਕਈ ਵਾਰੀ ਕੀ ਗੱਲ ਹੁੰਦੀ ਆ, ਕੋਈ ਬੈਠੇ ਬੈਠੇ ਗੱਲਾਂ ਚੱਲਦੇ ਆ, ਕਦੀ ਛਿੰਝ ਤੇ ਗੱਲ ਪੈ ਜਾਂਦੀ ਆ, ਕਦੀ ਕਬੱਡੀ ਦੀ ਗੱਲ ਹੋ ਜਾਂਦੀ ਆ।
ਹੂੰ ਹੂੰ
ਉਹਦੇ ਕਹਿੰਦੇ ਜੀ ਉਹ ਫਲਾਣਾ ਭਲਵਾਨ ਬਹੁਤ ਤਕੜਾ,
ਹਾਂ, ਕਹਿੰਦੇ ਅਕਸਰ ਸੁਣਿਆ।
ਕਹਿੰਦਾ ਲੈ ਉਹ ਕੀ ਭਲਵਾਨ ਆ, ਉਹ ਫਲਾਣਾ ਬਟਾਲੇ ਵਾਲਾ ਉਹ ਤੋਂ ਵੀ ਤਕੜਾ ਹੈ ਨਾ।
ਹੂੰ ਹੂੰ ਹੂੰ
ਬੜੇ ਭਲਵਾਨ ਆ ਜਿਹੜੇ ਇੱਕ ਦੂਜੇ ਤੋਂ ਤਕੜੇ ਆ, ਪਰ ਮੇਰੀ ਜਾਚੇ ਸਭ ਤੋਂ ਤਗੜਾ ਭਲਵਾਨ ਪਤਾ ਕੌਣ ਹੈ?
ਤਕੜੇ ਆ ਜੀ।
ਸਮਾਂ,
ਸਮਾਂ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਬਿਲਕੁਲ ਮਿੱਠਾ ਸਿੰਘ, ਇਹ ਬਹੁਤ ਵਧੀਆ ਗੱਲ ਹੈ। ਸਮੇਂ ਤੋਂ ਉੱਤੇ ਕੋਈ ਭਲਵਾਨ ਨਹੀਂ।
ਹੈ ਨਾ।
ਹਾਂ, ਅਕਸਰ ਸੁਣਿਆ ਆਪਾਂ ਸਿਆਣਿਆਂ ਨੂੰ ਕਹਿੰਦੇ ਸਮਾਂ ਬੜਾ ਬਲਵਾਨ ਆ।
ਹਾਂ ਦੇਖੋ, ਪੁਰਾਣੇ ਲੋਕਾਂ ਨੇ ਜਦੋਂ ਇਹ ਗੱਲਾਂ ਬਣਾਈਆਂ, ਇਹ ਕਹਾਵਤਾਂ, ਅਖਾਣ, ਮੁਹਾਵਰੇ ਬਣਾਏ ਜਿਹੜੇ, ਇਹ ਇਹਨਾਂ ਦੇ ਤੱਤ ਕੱਢੇ ਸੀ
ਬਿਲਕੁਲ ਜੀ,
ਹੂੰ
ਵੀ ਸਮੇਂ ਤੋਂ ਵੱਡਾ ਦੁਨੀਆ 'ਚ ਕੋਈ ਬਲਵਾਨ ਨਹੀਂ ਹੋਇਆ। ਇਹ ਸਮਾਂ ਤੁਹਾਨੂੰ ਥੱਲੇ ਰੱਖਦਾ, ਸਮਾਂ ਤੁਹਾਨੂੰ ਉੱਪਰ ਲੈ ਜਾਂਦਾ।
ਬਿਲਕੁਲ ਜੀ, ਬਿਲਕੁਲ
ਜੇ ਤੁਹਾਡੇ 'ਚ ਮੈਂ ਆ ਗਈ ਤੇ ਸਮੇਂ ਨੇ ਫੇਰ ਥੱਲੇ, ਹੈ ਨਾ।
ਬਿਲਕੁਲ ਜੀ, ਬਿਲਕੁਲ। ਥੱਲੇ ਵੀ ਸੁੱਟ ਦੇਣਾ ਜੀ।
ਇਸ ਲਈ ਸਮੇਂ ਦੀ ਜਿਹਨੇ ਕਦਰ ਨਹੀਂ ਕੀਤੀ, ਉਹਨੇ ਆਪਣੀ ਕਦਰ ਨਹੀਂ ਕੀਤੀ।
ਹੂੰ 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 ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਅੱਜ ਦੀ ਨੂੰ ਨਾ ਜੇ ਸਮਾਂ ਵਿਚਾਰ ਕੇ ਨਾ ਚੱਲੇ ਨਾ ਤਾਂ ਭਵਿੱਖ ਬੜਾ ਖਤਰੇ 'ਚ ਆ।
ਬਹੁਤ ਬਹੁਤ ਜ਼ਿਆਦਾ ਖਤਰੇ 'ਚ ਹੈ। ਕਦਰ ਦੇਖੋ ਇਨਸਾਨੀ ਰਿਸ਼ਤਿਆਂ ਦੀ, ਸਮਾਜਿਕ
ਹਾਂ
ਬਿਲਕੁਲ ਜੀ, ਬਿਲਕੁਲ।
ਰਿਸ਼ਤਿਆਂ ਦੀ ਵੀ ਕਰਨੀ ਚਾਹੀਦੀ ਆ, ਪਰ ਸਾਰਿਆਂ ਨੂੰ ਮਿਲ ਕੇ ਸਮੇਂ ਦੀ ਕਦਰ ਜਿਹੜੀ ਹੈ ਨਾ ਉਹ ਜ਼ਿਆਦਾ ਕਰਨੀ ਚਾਹੀਦੀ ਹੈ।
ਹਾਂ,
ਸਾਡੇ ਲੋਕਾਂ 'ਚ ਪਤਾ ਕੀ ਹੈ, ਉਹ ਕੋਈ ਨਹੀਂ ਫਿਰ ਕੀ ਹੋਇਆ ਜੇ ਲੇਟ
ਜ਼ਿਆਦਾ ਕਰਨੀ
ਕੱਲ੍ਹ ਨੂੰ, ਕੱਲ੍ਹ ਨੂੰ ਸਹੀ, ਕੱਲ੍ਹ ਨੂੰ ਸਹੀ।
ਚਲੇ ਗਏ, ਕੱਲ੍ਹ ਨੂੰ ਸਹੀ। ਨਹੀਂ, ਉਹ ਸਿਆਣਿਆਂ ਨੇ ਇਹ ਵੀ ਕਿਹਾ ਵੀ ਕੱਲ੍ਹ ਦਾ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ,
ਹੂੰ
ਨਾ
ਕੱਲ੍ਹ ਤੇ ਨਾ ਛੱਡੋ।
ਹੈ ਨਾ। ਇਸ ਲਈ ਉਹ ਵੇਲੇ ਦਾ ਕੰਮ ਤੇ ਕੁਵੇਲੇ ਦੀਆਂ ਟੱਕਰਾਂ।
ਕੋਇਲੇ ਦੀਆਂ ਟੱਕਰਾਂ ਅਕਸਰ ਸੁਣਦੇ ਆ ਵੀ ਗੱਲਾਂ ਆਪਾਂ।
ਸਮਾਂ ਜਿਹੜਾ ਲੰਘ ਜਾਂਦਾ ਨਾ, ਉਹ ਕਦੇ ਵਾਪਸ ਨਹੀਂ ਆ ਸਕਦਾ, ਚਾਹੇ ਦੁਨੀਆ ਭਰ ਦੀ ਦੌਲਤ ਜਿਹੜੀ ਆ ਤੁਸੀਂ ਇਕੱਠੀ ਕਰ ਲਓ।
ਨਹੀਂ ਆਉਂਦਾ ਜੀ, ਨਹੀਂ ਆਉਂਦਾ, ਦੁਬਾਰਾ ਨਹੀਂ ਆਉਂਦਾ ਜੀ।
ਦੇਖੋ ਜੀ, ਸਮਾਂ ਰਾਜਿਆਂ ਤੋਂ ਭੀਖ ਮੰਗਵਾ ਦਿੰਦਾ
ਬਿਲਕੁਲ
ਹਾਂ, ਬਿਲਕੁਲ ਬਿਲਕੁਲ ਬਣਾ ਦਿੰਦਾ, ਬਣਾ ਦਿੰਦਾ।
ਹੈ ਤੇ ਭਿਖਾਰੀਆਂ ਨੂੰ ਰਾਜੇ ਵੀ ਬਣਾ ਦਿੰਦਾ ਹੈ ਨਾ।
ਅਸੀਂ ਦੇਖਿਆ, ਇਤਿਹਾਸ ਪੜ੍ਹਿਆ ਆਪਣਾ।
ਸੋ ਇਤਿਹਾਸ ਇਹੀ ਸਾਨੂੰ ਦੱਸਦਾ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ
ਹਾਂ ਹਾਂ, ਵੈਸੇ ਤੁਸੀਂ ਜੇ ਅੱਜ ਵੀ ਅਸੀਂ ਸਮਾਜ 'ਚ ਜਦੋਂ ਵਿਚਰਦੇ ਹਾਂ ਤੇ ਅਸੀਂ ਦੇਖਦੇ ਹਾਂ ਕਈ ਬੰਦੇ ਤੇ ਹੁੰਦੇ, ਯਾਰ ਇਹ ਤੇ ਆਪਣਾ ਬੜਾ ਵਧੀਆ ਬੰਦਾ ਹੁੰਦਾ ਸੀ, ਇਹਨੂੰ ਕੀ ਹੋ ਗਿਆ?
ਹੂੰ
ਉਹ ਸਮੇਂ ਦੀ ਕਦਰ ਨਹੀਂ ਕੀਤੀ ਹੋਈ।
ਹਾਂ, ਸਮੇਂ ਦੀ ਸਮੇਂ ਦੀ ਕਦਰ ਨਹੀਂ ਕਰਦਾ ਜਿਹੜਾ ਨਾ, ਫਿਰ ਕੰਮ ਖਰਾਬ ਹੋ ਜਾਂਦਾ।
ਹਾਂ, ਖਰਾਬ ਹੋ ਜਾਂਦਾ। ਅੱਛਾ, ਅੱਜ ਮੰਡੀਆਂ ਦੇ ਭਾਅ ਨਹੀਂ ਆਏ, ਅੱਜ ਛੁੱਟੀ ਹੈ ਤੇ ਡਾਕਟਰ ਸਾਹਿਬ ਨਾਲ ਸਿੱਧੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ।
ਛੁੱਟੀ ਹੈ ਨਾ ਅੱਜ? ਅੱਛਾ ਅੱਛਾ ਅੱਛਾ, ਚਲੋ ਬਿਲਕੁਲ ਬਿਲਕੁਲ
ਡਾਕਟਰ ਸਾਹਿਬ ਨਾਲ ਅੱਜ ਜਿਹੜੀ ਗੱਲਬਾਤ ਅਸੀਂ ਕਰਨੀ ਹੈ ਉਹ ਹੈ ਬਈ ਸਰਦੀਆਂ ਦੇ ਮੌਸਮ 'ਚ ਪਸ਼ੂਆਂ ਦੀ ਸੰਭਾਲ।
ਬਿਲਕੁਲ
ਜੀ, ਬਹੁਤ ਵਧੀਆ।
ਪੁੱਛਣਾ ਚਾਹੁੰਦੇ ਹੋ ਤੁਸੀਂ ਪੁੱਛ ਸਕਦੇ ਹੋ, ਡਾਕਟਰ ਵਰਿਆਮ ਜੀ ਬੈਠੇ ਨੇ, ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਟੈਲੀਫੋਨ ਕਰੋ ਸਾਨੂੰ ਜਿਹੜਾ ਵੀ ਸਵਾਲ ਪੁੱਛਣਾ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਹੂੰ
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ, ਤੁਹਾਡੇ ਸਵਾਲ ਦਾ ਜਵਾਬ ਤੁਹਾਨੂੰ ਮਿਲੇਗਾ। ਸਰਦੀਆਂ ਦੇ ਮੌਸਮ 'ਚ ਪਸ਼ੂਆਂ ਦੀ ਸੰਭਾਲ। ਡਾਕਟਰ ਸਾਹਿਬ ਜੀ, ਮੌਸਮ ਬਦਲਦਾ, ਹਰ ਤਰ੍ਹਾਂ ਦਾ ਅਸਰ ਹੁੰਦਾ ਮਨੁੱਖਾਂ ਤੇ ਵੀ ਤੇ ਸਾਡੇ ਪਸ਼ੂਆਂ ਤੇ ਵੀ।
ਬਿਲਕੁਲ ਜੀ, ਬਿਲਕੁਲ ਸਾਡੇ ਤੇ
ਇਸ ਲਈ ਅਸੀਂ ਜਿੱਥੇ ਆਪਣਾ ਧਿਆਨ ਰੱਖਦੇ ਹਾਂ, ਉੱਥੇ ਸਾਨੂੰ ਪਸ਼ੂਆਂ ਦਾ ਵੀ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਜੀ, ਜ਼ਰੂਰ ਰੱਖਣਾ ਚਾਹੀਦਾ,
ਜੀ ਜੀ।
ਸਭ ਤੋਂ ਪਹਿਲਾਂ ਥੋੜ੍ਹੀ ਜਾਣਕਾਰੀ ਸਾਨੂੰ ਇਹ ਦਿਓ ਵੀ ਇਹ ਸਰਦੀਆਂ ਦੇ
ਜ਼ਰੂਰ ਰੱਖਣਾ। ਇਹ ਜਦੋਂ ਹੁਣ ਠੰਡ ਜਦੋਂ ਸ਼ੁਰੂ ਹੋਈ ਆ, ਹੁਣ ਜ਼ਿਆਦਾ ਪੈਣ ਡਈ ਆ, ਇਹਦੇ ਨਾਲ ਪਸ਼ੂਆਂ ਦਾ ਜਿਹੜਾ ਦੁੱਧ ਵੀ ਘਟਦਾ ਤੇ ਉਹਨਾਂ ਦੀ ਸਾਂਭ ਸੰਭਾਲ ਵੀ ਜਿਹੜੀ ਆ ਵੱਧ ਜਾਂਦੀ ਆ।
ਜੀ
ਉਹਨਾਂ ਦਾ ਖਿਆਲ ਵੀ ਵੱਧ ਰੱਖਣਾ ਪਊਗਾ, ਉਹਨਾਂ ਨੂੰ ਮੌਸਮ ਦੇ ਹਿਸਾਬ ਨਾਲ ਚੰਗਾ ਹਰਾ ਚਾਰਾ ਦੇਣਾ ਪਊਗਾ, ਜਿਹਦੇ ਨਾਲ ਉਹਨਾਂ ਦੀ ਬਾਡੀ ਦੇ ਵਿੱਚ ਐਨਰਜੀ ਬਣੀ ਰਹੇ ਤੇ ਉਹ ਉਹਨਾਂ ਦੇ ਦੁੱਧ 'ਤੇ ਕੋਈ ਫਰਕ ਨਾ ਪਵੇ।
ਜੀ
ਖੁਰਾਕ ਦਾ ਵੀ ਬੜਾ ਧਿਆਨ ਰੱਖਣਾ ਪੈਂਦਾ, ਕਿਉਂਕਿ ਉਹਨਾਂ ਦੀ ਖੁਰਾਕ ਦੇ ਵਿੱਚ ਵੀ ਉੱਦਾਂ ਦੇ ਇੰਗਰੀਡੀਐਂਟ ਪਾਉਣੇ ਪੈਂਦੇ, ਉੱਦਾਂ ਦੇ ਅਨਾਜ ਪਾਉਣੇ ਪੈਣਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਹੁਤਾ ਫਰਕ ਨਾ ਪਵੇ।
ਹੂੰ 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 ਜੀ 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 ਜੀ।
ਮਤਲਬ ਜਿੱਦਾਂ ਦਾ ਤਾਪਮਾਨ ਹੋ ਜਾਂਦਾ ਉਸੇ ਤਰ੍ਹਾਂ ਦੀ ਖੁਰਾਕ ਸਾਨੂੰ ਕਰਨੀ ਉਹ ਪੈਂਦੀ ਹੈ।
ਉਦੋਂ ਉੱਦਾਂ ਦੀ ਖੁਰਾਕ, ਬਿਲਕੁਲ ਬਿਲਕੁਲ ਬਿਲਕੁਲ।
ਉਹ ਜਿੱਦਾਂ ਮਿੱਠਾ ਜੀ ਆਪਾਂ ਨਹੀਂ ਪਿੰਨੀਆਂ ਬਣਾ ਲੈਂਦੇ ਸਰਦੀਆਂ 'ਚ, ਉਸੇ ਤਰ੍ਹਾਂ ਆਪਾਂ ਫਿਰ ਪਸ਼ੂਆਂ ਨੂੰ ਵੀ ਉਹੀ ਜਿਹੀ ਖੁਰਾਕ ਹੀ ਦੇਣੀ ਆ ਤਾਂ
ਹਾਂਜੀ ਹਾਂਜੀ ਹਾਂਜੀ।
ਹਾਂ, ਚੌ ਚੌਹਾਨ ਸਾਹਿਬ, ਇਹ ਬਹੁਤ ਵਧੀਆ
ਕਿ ਉਹਨਾਂ ਦਾ ਜਿਹੜਾ
ਪਰ
ਗੱਲ ਕੀਤੀ ਹੈ, ਬਸ
ਬਰਕਰਾਰ ਰਹੇ।
ਇੱਕ ਗੱਲ
ਉਵੇਂ ਦਾ ਹੀ ਸਿਸਟਮ ਪਸ਼ੂਆਂ ਦਾ ਹੀ ਹੈ।
ਹਾਂ ਪਰ ਇੱਕ ਗੱਲ ਹੈ ਚੌਹਾਨ ਸਾਹਿਬ, ਮਰਜ਼ੀ ਨਾ ਕਰੋ,
ਹਾਂਜੀ ਹਾਂਜੀ ਹਾਂਜੀ। ਹਾਂ, ਮਾਹਰਾਂ ਦੀ ਰਾਏ ਮੁਤਾਬਕ
ਮਾਹਰਾਂ ਦੀ ਰਾਏ ਲਵੋ, ਮਾਹਰ ਹੁੰਦੇ ਹੀ ਇਸ ਵਾਸਤੇ ਆ।
ਕੋਈ ਚੀਜ਼ ਵੱਧ ਘੱਟ ਪੈ ਗਈ ਤਾਂ ਐਵੇਂ ਪੰਗਾ ਪੈ ਜੂ ਮੁੜ ਕੇ, ਹਨਾ।
ਹਾਂ, ਅਸੀਂ ਪੁਰਾਣੇ ਇਹੋ ਕਰਦੇ ਸੀ, ਅਸੀਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਸੀ
ਹਾਂ।
ਬਿਲਕੁਲ,
ਵੀ ਹੁਣ ਆਹ ਮੌਸਮ ਆ ਗਿਆ, ਦੱਸੋ ਪਸ਼ੂ ਨੂੰ ਕੀ ਦਈਏ।
ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਗੱਲ ਤਾਂ ਇਹ ਛੇੜਤੀ ਆ ਖੁਰਾਕ ਦੀ, ਥੋੜ੍ਹਾ ਜਿਹਾ ਸਾਨੂੰ ਫਿਰ ਵਿਸਥਾਰ ਨਾਲ ਦੱਸ ਦਿਓ ਵੀ ਸਰਦੀਆਂ ਦੇ ਮੌਸਮ ਦੇ ਵਿੱਚ ਖੁਰਾਕ ਦੇ ਵਿੱਚ ਕੀ ਬਦਲਾਵ ਲਿਆਉਣੇ ਨੇ ਆਪਾਂ, ਉਹਦੇ ਵਿੱਚ ਕੀ ਵਧੇਰੇ ਚਾਹੀਦਾ, ਕੀ ਘੱਟ ਚਾਹੀਦਾ, ਥੋੜ੍ਹਾ ਜਿਹਾ ਵਿਸਥਾਰ ਨਾਲ ਦੱਸੋ ਸਾਨੂੰ ਇਹ ਫਿਰ।
ਕੀ ਦੇਈਏ, ਬਿਲਕੁਲ ਜੀ, ਬਿਲਕੁਲ। ਚੌਹਾਨ ਸਾਹਿਬ, ਜਿੱਦਾਂ ਸਰਦੀ ਹੁਣ ਸਟਾਰਟ ਹੋ ਗਈ ਆ, ਉਹਦੇ ਵਿੱਚ ਜਿਹੜਾ ਪਸ਼ੂ ਦਾ ਖੁਰਾਕ ਆ, ਖਾਸ ਕਰਕੇ ਜਿਹੜੀ ਫੀਡ ਆ, ਉਹਦੇ ਵਿੱਚ ਵੀ ਬਦਲਾਅ ਕਰਨਾ ਪੈਂਦਾ।
ਜੀ
ਉਹਦੇ ਵਿੱਚ ਜਿਹੜੀ ਅਨਾਜ ਦੀ ਮਾਤਰਾ ਵਾ, ਦਾਣੇ ਦੀ ਮਾਤਰਾ, ਉਹ ਵਧਾਉਣੀ ਪੈਂਦੀ ਆ।
ਜੀ।
ਅਨਾਜ ਦੇ ਵਿੱਚ ਜਿੱਦਾਂ ਮੱਕੀ ਆ ਗਈ, ਬਾਜਰਾ ਆ ਗਿਆ, ਤੇ ਨਾਲ ਉਹਦੇ ਜਿਹੜੀ ਰਾਈਸ ਪਾਲਿਸ਼ ਆ, ਚੌਲਾਂ ਦੀ ਪਾਲਿਸ਼ ਜਿਹਨੂੰ ਕਹਿ ਦਿੰਦੇ ਆ, ਉਹਦੀ ਮਾਤਰਾ ਵੀ ਵਧਾਉਣੀ ਪੈਂਦੀ ਆ।
ਹੂੰ ਜੀ ਜੀ
ਉਹਦੇ ਵਿੱਚ ਫੈਟ ਵੀ ਹੁੰਦੀ ਆ ਤੇ ਐਨਰਜੀ ਵੀ ਹੁੰਦੀ ਆ, ਤਾਂ ਜੋ ਪਸ਼ੂ ਨੂੰ ਜਿਹੜਾ ਨੁਕਸਾਨ ਨਾ ਹੋਵੇ ਤੇ ਉਹ ਦੁੱਧ 'ਤੇ ਕੋਈ ਫਰਕ ਨਾ ਪਵੇ।
ਜੀ।
ਅੱਜ ਕੱਲ੍ਹ ਜਿਹੜਾ ਹੁਣ ਚਾਰਾ ਚੱਲਣ ਡਿਆ, ਜਿੱਦਾਂ ਬਰਸੀਮ ਆ, ਲੂਸਣ ਆ, ਉਹ ਉਹ ਵੀ ਪੱਠਾ ਬਹੁਤ ਵਧੀਆ ਵਾ, ਪ੍ਰੋਟੀਨ ਦੀ ਮਾਤਰਾ ਵਾਲਾ ਪੱਠਾ ਵਾ।
ਹੂੰ
ਉਹਦੀ ਸਾਨੂੰ ਹੁਣ ਵੱਧ ਵਰਤੋਂ ਕਰਨੀ ਪੈਂਦੀ ਆ ਕਿ ਜਿੰਨਾ ਪੱਠਾ ਜ਼ਿਆਦਾ ਪਾਵਾਂਗੇ ਪਸ਼ੂਆਂ ਨੂੰ, ਉਨਾ ਠੰਡ ਤੋਂ ਬਚਾਅ ਕਰਨਗੇ, ਉਨੀ ਉਹਨਾਂ ਦੇ ਸਰੀਰ ਦੇ ਵਿੱਚ ਤਾਕਤ, ਐਨਰਜੀ ਬਣੀ ਰਹੂਗੀ।
ਹੂੰ ਜੀ ਜੀ ਜੀ।
ਇਸ ਕਰਕੇ ਸਾਨੂੰ ਪੱਠੇ ਦਾ ਵੀ ਖਿਆਲ ਰੱਖਣਾ ਪੈਂਦਾ। ਤੇ ਜਿਹੜੇ ਪਸ਼ੂ ਥੋੜ੍ਹਾ ਦੁੱਧ ਦਿੰਦੇ ਆ, ਉਹਨਾਂ ਨੂੰ ਵੀ ਪੈਂਤੀ ਚਾਲੀ ਕਿੱਲੋ ਪਾਉਣਾ ਪੈਂਦਾ, ਤੇ ਜਿਹੜੇ ਵਾ ਹਾਈ ਯੀਲਡ ਐਨੀਮਲ ਆ, ਉਹਨਾਂ ਨੂੰ ਚਾਲੀ ਤੋਂ ਪੰਜਾਹ ਕਿੱਲੋ ਹਰਾ ਪੱਠਾ ਪਾਉਣਾ ਪਊਗਾ ਤੇ ਨਾਲ ਉਹਦੇ ਮਿਨਰਲ ਮਿਕਸਚਰ ਵੀ ਪਾਉਣਾ ਪਊਗਾ, ਜਿਹਦਾ ਜਿਹਨੂੰ ਧਾਤਾਂ ਦਾ ਚੂਰਾ ਕਹਿ ਦਿੰਦੇ,
ਹੂੰ ਜੀ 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 ਜੀ
ਜੀ ਜੀ
ਉਹ ਉਹ ਬਹੁਤ ਜ਼ਰੂਰੀ ਆ। ਉਹ ਵੀ ਚਾਲੀ ਤੋਂ ਪੰਜਾਹ ਗ੍ਰਾਮ ਹਰੇਕ ਪਸ਼ੂ ਨੂੰ ਦੇਣਾ ਠੰਡ ਦੇ ਵਿੱਚ ਜ਼ਰੂਰੀ ਹੋ ਜਾਂਦਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇੱਥੇ ਥੋੜ੍ਹਾ ਜਿਹਾ ਇਹ ਵੀ ਜ਼ਰੂਰ ਦੱਸੋ ਸਾਨੂੰ ਕਿ ਆਪਾਂ ਖਲਾਂ ਦਾ ਇਸਤੇਮਾਲ ਵੀ ਕਰ ਸਕਦੇ ਹਾਂ ਇਸ ਮੌਸਮ ਦੇ ਵਿੱਚ ਜ਼ਿਆਦਾ?
ਤਾਂ ਬਿਲਕੁਲ ਖਲਾਂ ਦਾ ਵੀ ਇਸਤੇਮਾਲ ਤੇ ਫੀਡ ਦੇ ਵਿੱਚ ਹੋਣਾ ਹੀ ਹੋਣਾ ਜੀ।
ਜੀ
ਜਿਹੜੀ ਆ ਫੈਟ ਆ, ਉਹ ਆਪਾਂ ਨੂੰ ਖਲਾਂ ਤੋਂ ਹੀ ਮਿਲਣੀ ਆ, ਪ੍ਰੋਟੀਨ।
ਜੀ।
ਜੀ ਡਾਕਟਰ ਸਾਹਿਬ, ਇਹ ਗੱਲਬਾਤ ਆਪਾਂ ਜਾਰੀ ਰੱਖਦੇ ਹਾਂ। ਫੋਨ ਆ ਗਿਆ ਇੱਕ ਸੱਜਣਾ ਦਾ, ਸੁਣ ਲਈਏ ਜੀ।
ਸੁਣੋ ਜੀ, ਸੁਣੋ
ਹੈਲੋ ਜੀ। ਹੈਲੋ।
हेलो
ਹਾਂਜੀ
हेलो
ਹਾਂਜੀ ਜੀ।
हेलो।
ਹੈਲੋ ਜੀ, ਬੋਲੋ ਜੀ, ਕੌਣ ਬੋਲਦੇ ਹੋ?
हाँ नमस्कार सर, मेरा नाम नंद स्वरूप मिश्रा है, उत्तर प्रदेश बाराबंकी से।
ਹਾਂਜੀ
मैं जानना ये चाहता हूँ कि सर्दियों में अपने पशुओं का किस प्रकार से रख रखाव रखें जिससे बीमारी से बचा सके, ठंडक से बचा सके, उनका खान पान हमें किस प्रकार से रखना चाहिए।
ਜੀ, ਠੀਕ ਹੈ ਜੀ ਮਿਸ਼ਰਾ ਜੀ।
ਹੂੰ
ਡਾਕਟਰ ਸਾਹਿਬ, ਤੁਸੀਂ ਖੁਰਾਕ ਦੀ ਤਾਂ ਗੱਲ ਕਰਦੇ ਹੀ ਪਏ ਹੋ,
ਕਰ ਬਿਲ ਬਿਲਕੁਲ
ਹੂੰ
ਬਾਕੀ ਗੱਲਾਂ ਹਾਂ ਇਹਦੇ ਜਰਾ ਤਫਸੀਲ ਨਾਲ ਤਫਸੀਲ ਨਾਲ ਦੱਸ ਦਿਓ।
ਜਿਹੜਾ ਮਿੱਠਾ ਸਿੰਘ ਜੀ, ਜੋ ਜੋ ਉਹਨਾਂ ਦਾ ਸਵਾਲ ਹੈ, ਅੱਜ ਗੱਲਬਾਤ ਵੀ ਉਸੇ ਵਿਸ਼ੇ ਤੇ ਆ,
ਅੱਜ ਆਪਾਂ ਗੱਲਬਾਤ ਉਸੇ ਵਿਸ਼ੇ ਤੇ ਹੀ ਕਰ ਰਹੇ ਹਾਂ
ਜੀ ਜੀ,
ਤੇ ਜੇ ਸਾਰੀ ਗੱਲਬਾਤ ਸਾਡੀ ਸੁਣ ਲੈਣ ਤੇ ਇਹਨਾਂ ਦੇ ਜਿਹੜਾ ਸਵਾਲ ਦਾ ਆਨਸਰ ਇਹਨਾਂ ਨੂੰ ਆਪੇ
ਵੈਸੇ ਤਾਂ। ਬਿਲਕੁਲ।
ਮਿਲ ਜਾਏਗਾ
ਹੀ ਮਿਲ ਜਾਣਾ ਵਾ, ਕਿਉਂਕਿ ਸਰਦੀਆਂ ਦੇ ਵਿੱਚ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਆ, ਉਹਦੇ ਤੇ ਹੀ ਅੱਜ ਦਾ ਵਿਸ਼ੇ ਤੇ ਗੱਲਬਾਤ
ਹੂੰ ਹੂੰ
ਜੀ।
ਕਰ ਰਹੇ ਆ।
ਜੀ ਜੀ ਜੀ।
ਤੇ ਉਹਦੇ ਵਿੱਚ ਆਪਾਂ ਖੁਰਾਕ ਦੀ, ਜਿਵੇਂ ਚੌਹਾਨ ਸਾਹਿਬ ਨੇ ਕਿਹਾ ਸੀ, ਖਲਾਂ ਦੀ ਵੀ ਜ਼ਰੂਰਤ ਹੈਗੀ ਆ, ਖਲਾਂ ਵੀ ਜ਼ਰੂਰ ਪਾਉਣੀਆਂ ਚਾਹੀਦੀਆਂ ਵਾ। ਖਲਾਂ ਦੇ ਵਿੱਚ ਜਿਹੜੇ ਖਾਸ ਕਰਕੇ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਆ ਮੂੰਗਫਲੀ ਦੀ ਖਲ ਪਾ ਪਾ ਦੇਣੀ ਚਾਹੀਦੀ, ਉਹ 'ਚ ਪ੍ਰੋਟੀਨ ਜਿਹੜੀ ਆ ਪੰਤਾਲੀ ਤੋਂ ਪੰਜਾਹ ਪਰਸੈਂਟ ਹੁੰਦੀ ਆ,
ਹੂੰ ਹੂੰ
ਹੂੰ
ਤੇ ਨਾਲ ਸਨਫਲਾਵਰ ਦੀ ਜਿਹੜੀ ਆ ਉਹ ਵੀ ਬਹੁਤ ਵਧੀਆ ਖਲ ਆ, ਤੇ ਜੇ ਕਿਤੇ ਮਸਟਰਡ ਕੇਕ ਸਰ੍ਹੋਂ ਦੀ ਖਲ ਮਿਲ ਜੇ ਤੇ ਉਹ ਵੀ ਬਹੁਤ ਵਧੀਆ,
ਹੂੰ ਉਹ ਤਾਂ ਫਿਰ ਬਹੁਤ ਹੀ ਵਧੀਆ,
ਸੋਨੇ ਤੇ ਸੁਹਾਗਾ ਹੋ ਜਾਏ।
ਸੋਨੇ ਤੇ ਸੁਹਾਗਾ ਏ।
ਹੂੰ ਹੂੰ
ਤੇ ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ, ਇੱਕ ਰੇਟ ਵੀ ਘੱਟ ਆ, ਆਪਣੇ ਵੜੇਵਿਆਂ
ਹਾਂ,
ਹੂੰ
ਦੀ ਖਲ ਨਾਲੋਂ ਸਰ੍ਹੋਂ ਦੀ ਖਲ ਦਾ ਰੇਟ ਵੀ ਘੱਟ ਆ ਤੇ ਮੁਨਾਫਾ ਜ਼ਿਆਦਾ ਹੈ।
ਘੱਟ ਲਾਗਤ 'ਚ ਮੁਨਾਫਾ ਬਹੁਤਾ।
ਜੀ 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 ਜੀ।
ਬਿਲਕੁਲ ਬਿਲਕੁਲ ਬਿਲਕੁਲ।
ਡਾਕਟਰ ਸਾਹਿਬ, ਜਿਵੇਂ ਤੁਸੀਂ ਆ ਸਾਰਾ ਦੱਸਿਆ, ਮਿਨਰਲ ਮਿਕਸਚਰ ਹੋ ਗਏ,
ਧਾਤਾਂ ਦਾ ਚੂਰਾ ਹੋ ਗਿਆ ਹੋਰ,
ਧਾਤਾਂ ਦਾ ਚੂਰਾ ਜਿਹੜਾ ਦੱਸਿਆ ਜਾਂ
ਬਿਲਕੁਲ ਜੀ, ਬਿਲਕੁਲ
ਹਾਂਜੀ ਹਾਂ,
ਖਲ ਹੋ ਗਿਆ, ਇਹ ਪਸ਼ੂ ਦੇ ਅੰਦਰ ਦੇ ਤਾਪਮਾਨ ਨੂੰ ਸਹੀ ਰੱਖਦਾ।
ਬਿਲਕੁਲ ਸਹੀ ਰੱਖਦਾ,
ਹੁਣ ਅਸੀਂ ਆ ਅਸੀਂ ਰਜਾਈਆਂ 'ਚ ਬਹਿ ਜਾਂਦੇ ਹਾਂ, ਹੈ ਨਾ, ਸਾਡੇ ਤੇ ਕਮਰੇ ਬਣੇ ਹੁੰਦੇ ਆ, ਪਰ ਇਹਨਾਂ ਦੇ ਢਾਰੇ, ਇਹਨਾਂ ਦੀਆਂ ਸ਼ੈੱਡ, ਹੈ ਨਾ, ਇਹ ਜਿਹੜੇ ਹੈ ਪਸ਼ੂਆਂ ਦੇ ਢਾਰੇ ਜਾਂ ਸ਼ੈੱਡ, ਇਹ ਇਹਨਾਂ ਦੇ ਸਰਦੀਆਂ ਦੇ ਵਿੱਚ ਕਿਵੇਂ ਸਹਾਈ ਹੁੰਦੇ?
ਬਿਲਕੁਲ ਬਿਲਕੁਲ, ਹਾਂ, ਸ਼ੈੱਡ, ਬਿਲਕੁਲ ਜੀ, ਬਿਲਕੁਲ। ਮਿੱਠਾ ਸਿੰਘ, ਜਿਹੜੇ ਪਸ਼ੂਆਂ ਦੇ ਸ਼ੈੱਡ ਜਾਂ ਢਾਰੇ ਨੇ, ਉਹ ਆਪਾਂ ਫਾਰਮਰ ਨੂੰ ਇਹ ਰਾਏ ਦੇਈਦੀ ਆ ਵੀ ਇਹਦੀ ਦਿਸ਼ਾ ਦਾ ਬਹੁਤ ਖਿਆਲ ਆ, ਦਿਸ਼ਾ 'ਤੇ ਬਹੁਤ ਡਿਪੈਂਡ ਕਰਦਾ
ਹਾਂ, ਇਹ ਬਣਾਉਣ ਲੱਗੇ।
ਇਹ ਪਾਉਣ ਵੇਲੇ ਪਤਾ ਧਿਆਨ ਰੱਖਣਾ
ਬਣਾਉਣ ਲੱਗਿਆ ਜੀ। ਸ਼ੈੱਡ ਪਾਉਣ ਵੇਲੇ
ਹਾਂ
ਪਊਗਾ ਜੀ। ਹਾਂ।
ਜਿਹੜਾ ਸ਼ੈੱਡ ਪਾਉਣਾ ਵਾ, ਹਮੇਸ਼ਾ ਚੜ੍ਹਦੇ ਲਹਿੰਦੇ ਨੂੰ ਈਸਟ ਵੈਸਟ ਦਿਸ਼ਾ ਰੱਖਣੀ ਹੈ ਅਤੇ ਜਿਹੜੀ ਉਹਦੀ ਖੁਰਲੀ ਆ ਉੱਤਰ ਵਾਲੇ ਬੰਨੇ ਰੱਖਣੀ,
ਹਾਂ ਜੀ ਜੀ ਹਾਂ
ਹੂੰ
ਤਾਂ ਜੋ ਸਰਦੀਆਂ ਦੇ ਵਿੱਚ ਵੀ ਜਿਹੜੀ ਸੂਰਜ ਦੀ ਧੁੱਪ ਆ ਸ਼ੈੱਡ ਦੇ ਅੰਦਰ ਤੱਕ ਜਾਵੇ।
ਠੀਕ।
ਹੂੰ ਹੂੰ
ਉਹਦੇ ਨਾਲ ਮਿੱਠਾ ਸਿੰਘ ਜੀ, ਅੰਦਰ ਧੁੱਪ ਜਦੋਂ ਜਾਂਦੀ ਆ ਨਾ ਕੈਟਲ ਸ਼ੈੱਡਾਂ ਦੇ ਵਿੱਚ, ਉਹ ਸ਼ੈੱਡ ਨੂੰ ਤੇ ਸੁੱਕਾ ਰੱਖਦੀ ਰੱਖਦੀ ਆ,
ਹੂੰ
ਹਾਂ ਹਾਂ
ਨਾਲ ਜਿਹੜੇ ਹਵਾ ਕੌਣ ਊਰਜਾ ਮਿਲਦੀ, ਨਾਲ ਜਿਹੜੇ ਕੀਟਾਣੂ ਨੇ ਵਾਧੂ ਘਾਟੂ ਜਿਹੜੇ ਜੀਵ ਨੇ ਉਹ ਵੀ ਮਰ ਜਾਂਦੇ ਉਹਦੇ ਨਾਲ।
ਊਰਜਾ ਮਿਲਦੀ ਹੈ ਉਹਨਾਂ ਨੂੰ।
ਅਤੇ
ਹੂੰ
ਹਾਂ ਡਾਕਟਰ ਸਾਹਿਬ, ਕਰਦੇ ਹਾਂ ਆਪਾਂ ਇਹ ਗੱਲ ਅੱਗੇ ਤੋਰਦੇ ਹਾਂ।
ਜਿਹੜਾ ਪਸ਼ੂਆਂ ਨੂੰ
ਇੱਕ ਫੋਨ ਆ ਗਿਆ, ਆਪਾਂ ਨੂੰ ਸੁਣ ਲਈਏ ਜੀ। ਹੈਲੋ ਜੀ।
ਹੈਲੋ.
ਹਾਂਜੀ ਹਾਂਜੀ, Hello ਜੀ, ਬੋਲੋ ਜੀ, ਕੀ ਸਵਾਲ ਹੈ ਜੀ ਤੁਹਾਡਾ?
Hello. ਹੈਲੋ.
ਹੈਲੋ ਜੀ।
ਹੈਲੋ.
ਹਾਂਜੀ ਹਾਂਜੀ, ਬੋਲੋ ਸਰ, ਤੁਹਾਡਾ ਕੀ ਸਵਾਲ ਹੈ?
ਹੈਲੋ.
ਹੈਲੋ, ਇਹਨਾਂ ਦੀ ਆਵਾਜ਼ ਤੁਹਾਡੀ ਸਾਨੂੰ ਸੁਣ ਰਹੀ ਹੈ, ਤੁਸੀਂ ਆਪਣਾ ਸਵਾਲ ਕਰ ਸਕਦੇ ਹੋ।
ਹੈਲੋ.
ਮੈਨੂੰ ਲੱਗਦਾ ਜੀ ਜਾਂ ਤੇ ਕੋਈ ਲਾਈਨ 'ਚ ਖਰਾਬੀ ਹੈ ਜਿਹੜੀ ਸਾਡੀ ਆਵਾਜ਼ ਉਹਨਾਂ ਤੱਕ।
ਬਿਲਕੁਲ
Hello.
ਹਾਂਜੀ ਹਾਂਜੀ ਹਾਂਜੀ।
ਹੈਲੋ ਜੀ। ਹਾਂ ਚਲੋ ਡਾਕਟਰ ਸਾਹਿਬ, ਆਪਣੇ ਗੱਲ ਚੱਲਦੀ ਪਈ ਸੀ ਵੀ ਖੁਰਲੀ ਵਾਲਾ ਵੀ ਜਿਹੜਾ ਇਸ ਤਰੀਕੇ ਨਾਲ ਰੱਖੋ ਵੀ ਧੁੱਪ ਮਿਲਦੀ ਰਹੇ।
ਹਾਂਜੀ ਹਾਂਜੀ, ਖੁਰਲੀ ਜਿਹੜੀ, ਹਾਂਜੀ ਹਾਂਜੀ ਹਾਂਜੀ, ਧੁੱਪ ਮਿਲਦੀ ਰਹੇ। ਫਿਰ ਦੇ ਦਿਨ ਵੇਲੇ ਜਿਹੜੇ ਸ਼ੈੱਡਾਂ ਦੀ ਜੇ ਪੱਲੀ ਵੀ ਲਾਉਂਦੇ ਆ, ਉਹਨੂੰ ਦਿਨ ਵੇਲੇ ਚੁੱਕ ਦੇਣਾ ਚਾਹੀਦਾ, ਤਾਂ ਜੋ ਸ਼ੈੱਡ ਦੇ ਵਿੱਚ ਜਿਹੜੀ ਹਵਾ ਉਹ ਕ੍ਰੋਸ ਹੋ ਜੇ ਅਤੇ ਸ਼ੈੱਡ ਦੇ ਉਦੋਂ ਸ਼ਾਮ ਨੂੰ ਲਾ ਦਈਏ ਅਤੇ ਸਵੇਰੇ ਉਹਨੂੰ ਚੁੱਕ ਦਈਏ।
ਹੂੰ ਹੂੰ ਜੀ, ਵੀ ਉਹ ਜਦੋਂ ਤਰੇਲ ਪੈਂਦੀ ਉਦੋਂ ਲਾ ਦਈਏ। ਹਾਂ
ਹੂੰ
ਅਤੇ ਮਿੱਠਾ ਸਿੰਘ ਜੀ, ਇੱਕ ਪਿੱਛੇ ਜੇ ਯੂਨੀਵਰਸਿਟੀ ਨੇ ਵੀ ਰਿਸਰਚ ਹੋਈ ਆ ਵੀ ਜਿਹੜੇ ਸ਼ੈੱਡ ਓਪਨ ਸੀ ਖਾਸ ਕਰਕੇ ਮੱਝਾਂ ਦੇ,
ਹਾਂਜੀ ਹਾਂਜੀ
ਹੂੰ
ਅਤੇ ਉਹ ਜੇ ਉਹਨਾਂ ਨੂੰ ਠੰਡ ਦੇ ਵਿੱਚ ਪੱਲੀ ਲਾ ਦਈਏ ਦੋਵੇਂ ਬੰਨੇ, ਅਤੇ ਇੱਕ ਮੱਝ ਦਾ ਪੰਜ ਸੌ ਗ੍ਰਾਮ ਦੁੱਧ ਵਧਿਆ ਜਿਹਦੇ ਵਿੱਚ ਪੱਲੀ ਨਹੀਂ ਸੀ ਲਾਈ।
ਹਾਂ, ਅੱਛਾ ਜੀ।
ਅੱਛਾ, ਦਾ ਬੜਾ ਫਰਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਸ ਕਰਕੇ ਜੇ ਠੰਡ ਦੇ ਵਿੱਚ ਥੋੜ੍ਹੇ ਦਿਨਾਂ ਲਈ ਆਪਾਂ ਪੱਲੀ ਦੀ ਵਰਤੋਂ ਕਰ ਲਈਏ ਤਾਂ ਦੁੱਧ 'ਤੇ ਕੋਈ ਫਰਕ ਨਹੀਂ ਪਊ।
ਹਾਂ ਹਾਂ ਹਾਂ,
ਤੇ ਕਰਨੀ ਵੀ ਚਾਹੀਦੀ ਹੈ ਜੀ,
ਕਰਨੀ ਵੀ ਚਾਹੀਦੀ ਹੈ।
ਦੇਖੋ ਬਚਾਅ ਤੇ ਬਚਾਅ ਹੀ ਆ ਨਾ, ਹੈ ਨਾ,
ਹਨਾ। ਹਾਂ,
ਬਿਲਕੁਲ ਬਿਲਕੁਲ,
ਬਾਅਦ ਚੋਂ ਪਸ਼ੂ ਬਿਮਾਰ ਹੋ ਜਾਏ ਉੱਤੇ ਪੈਸੇ ਲਾਣੇ, ਹੈ ਨਾ, ਇਹਦੇ ਨਾਲੋਂ ਚੰਗਾ
ਵੈਸੇ ਲੱਗਦੇ,
ਪਸ਼ੂ ਨੇ ਬੋਲ ਕੇ ਤਾਂ ਦੱਸਣਾ ਨਹੀਂ ਜੀ ਵੀ ਮੈਨੂੰ ਹੁਣ ਠੰਡ ਲੱਗਦੀ ਹੈ।
ਨਾ ਜੀ ਨਾ। ਅੱਛਾ ਡਾਕਟਰ ਸਾਹਿਬ, ਅਸੀਂ ਜਿਵੇਂ ਕਰ ਲੈਂਦੇ ਹਾਂ ਕਈ ਵਾਰੀ ਵੀ ਅਸੀਂ ਕਮਰੇ ਨੂੰ ਗਰਮ ਕਰਨ ਵਾਸਤੇ ਕੋਈ ਨਾ ਕੋਈ ਹੀਲਾ ਕਰ ਲੈਂਦੇ ਹਾਂ, ਕਿ ਇੱਦਾਂ ਸ਼ੈੱਡ ਨੂੰ ਵੀ ਕੋਈ ਆਪਾਂ ਇੱਕ ਤੇ ਹੋ ਗਿਆ ਤੁਸੀਂ ਦੱਸਿਆ ਵੀ ਹਵਾਵਾਂ ਠੰਡੀਆਂ ਤੋਂ ਬਚਾਉਣਾ,
ਬਿਲਕੁਲ ਜੀ, ਬਿਲਕੁਲ ਜੀ।
ਹੂੰ
ਤੇ ਹੋਰ ਉਹਦੇ ਤਾਪਮਾਨ 'ਚ ਥੋੜ੍ਹਾ ਜਿਹਾ ਵਾਧਾ ਹੋ ਜੇ, ਕੋਈ ਹੋਰ ਚੀਜ਼ਾਂ ਹੈਗੀਆਂ ਸਾਡੇ ਕੋਲ?
ਇਹ ਮਿੱਠਾ ਸਿੰਘ ਜੀ, ਕੁਦਰਤ ਨੇ ਪਸ਼ੂ ਨੂੰ ਇੱਦਾਂ ਦਾ ਬਣਾਇਆ ਕਿ ਇਹ ਆਪਣੇ ਸਰੀਰ ਦੇ ਵਿੱਚ ਜਦੋਂ ਆਪਾਂ ਚੰਗੀ ਖੁਰਾਕ ਪਾਵਾਂਗੇ ਨਾ, ਤੇ ਉਹ ਐਨਰਜੀ ਸੇਵ ਕਰ ਲੈਂਦਾ,
ਹਾਂ ਹਾਂ
ਹੂੰ
ਠੰਡ ਤੋਂ ਬਚਾ ਲਈ।
ਅੱਛਾ ਜੀ ਜੀ ਜੀ।
ਤੇ ਆਪਾਂ ਜੇ ਖੁਰਾਕ ਵੱਲ ਧਿਆਨ ਦਈਏ ਤੇ ਕੋਈ ਇਹਨੂੰ ਸਮੱਸਿਆ ਨਹੀਂ ਆਉਂਦੀ। ਜੇ ਖੁਰਾਕ ਚੰਗੀ ਹੋਊਗੀ ਤੇ ਸਰਦੀ ਦਾ ਅਸਰ ਬਹੁਤ ਨਾ ਮਾਤਰ ਹੋਊਗਾ।
ਹਾਂ ਹਾਂ ਹਾਂ
ਤੇ ਇੱਕ ਸੁੱਕਾ ਥਾਂ ਰੱਖੀਏ ਉਹਨਾਂ ਦੇ ਥੱਲੇ ਹਮੇਸ਼ਾ, ਤੇ ਸੁੱਕੇ
ਹੂੰ
ਸਿੱਲ ਨਾ ਹੋਵੇ।
ਸਿੱਲ ਨਾ ਹੋਵੇ।
ਹੂੰ ਹੂੰ ਹੂੰ
ਬਿਲਕੁਲ
ਵੀ ਮਤਲਬ ਦਿਨੇ ਤੇ ਤੁਸੀਂ ਬਾਹਰ ਬੰਨ੍ਹਦੇ ਹੋ, ਪਰ ਰਾਤ ਨੂੰ ਨਾ ਬਾਹਰ ਰੱਖੋ, ਖੁੱਲੇ ਨਾ
ਆ ਨਾ,
ਬਿਲਕੁਲ ਬਿਲਕੁਲ।
ਛੱਡੋ।
ਅੱਛਾ ਡਾਕਟਰ ਸਾਹਿਬ, ਗੱਲ
ਰਾਤ ਨੂੰ ਨਹੀਂ ਬਾਹਰ ਕੱਢਣੇ, ਖਾਸ ਕਰਕੇ ਆ ਜਿਹੜੇ ਦਿਨ ਹੁਣ ਨੇ ਜੀ।
ਜੀ।
ਗੱਲ ਇਹ ਆ ਵੀ ਵੱਡੇ ਪਸ਼ੂਆਂ ਦਾ ਤਾਂ ਆਪਾਂ ਹੀਲਾ ਕਰ ਲੈਂਦੇ ਹਾਂ, ਕਈ ਵਾਰੀ ਛੋਟੇ ਕਟੜੂਆਂ ਬਛੜੂਆਂ ਨੂੰ ਬਹੁਤ ਠੰਡ ਲੱਗਦੀ ਆ।
ਬਿਲਕੁਲ ਜੀ, ਬਹੁਤ ਜ਼ਿਆਦਾ ਜੀ।
ਥੋੜ੍ਹਾ ਜਿਹਾ ਉਹਨਾਂ ਦੇ ਬਚਾਅ ਲਈ ਵੀ ਸਾਨੂੰ ਜ਼ਰੂਰ ਦੱਸੋ ਕਿ ਆਪਾਂ ਕੀ ਉਪਰਾਲੇ ਕਰਨੇ ਆ।
ਚੌ ਚੌਹਾਨ ਸਾਹਿਬ, ਬਹੁਤ ਵਧੀਆ ਤੁਸੀਂ ਸਵਾਲ ਕੀਤਾ। ਸਰਦੀਆਂ ਦੇ ਵਿੱਚ ਮਰਦੇ ਹੀ ਕਟੜੂ ਵਛੜੂ ਠੰਡ ਨਾਲ ਜ਼ਿਆਦਾ ਜੀ।
ਹਾਂ
ਹੂੰ
ਉਹਦੇ ਵਿੱਚ ਦੋ ਕਾਰਨ ਹੁੰਦੇ ਆ। ਇੱਕ ਤੇ ਕਈ ਕਿਸਾਨ ਵੀਰ ਜਿਹੜੇ ਤੇ ਅਵੇਅਰ ਨੇ, ਉਹ ਤੇ ਜਦੋਂ ਗਾਂ ਮੱਝ ਸੂੰਦੀ ਆ ਤੇ ਪਹਿਲਾ ਬੋਲਾ ਦੁੱਧ ਜਿਹੜਾ
ਹੂੰ
ਹਾਂ ਹਾਂ
ਹੂੰ
ਉਹਨੂੰ ਘੰਟੇ ਡੇਢ ਘੰਟੇ 'ਚ ਜਾਂ ਵੱਧ ਤੋਂ ਵੱਧ ਦੋ ਘੰਟੇ 'ਚ ਪਿਲਾ ਦਿੰਦੇ ਆ। ਤੇ ਕਈ ਕਿਸਾਨ ਵੀਰ ਜੇਰ ਦੀ ਵੇਟ ਕਰਦੇ ਰਹਿੰਦੇ ਆ।
ਹਾਂ ਹਾਂ ਹਾਂ
ਉਹ ਜੇਰ ਕਈ ਅੱਠ ਸੱਤ ਘੰਟੇ ਲੇਟ ਪੈਂਦੀ, ਕੋਈ ਅੱਠ ਘੰਟੇ ਲੇਟ ਪੈਂਦੀ ਆ।
ਹੂੰ
ਉਹ ਫਿਰ ਉਹਦੇ ਦੁੱਧ ਦੀ ਜਿਹੜੀ ਉਹਨੂੰ ਪੂਰੀ ਤਾਕਤ ਮਿਲਣੀ ਸੀ, ਉਹ ਕਟੜੂ ਵਛੜੂ ਨੂੰ ਮਿਲਦੀ ਨਹੀਂ ਆ।
ਹੂੰ
ਹਾਂ
ਤੇ ਦੂਜਾ ਸਰਦੀ ਦੇ ਵਿੱਚ ਥੱਲੇ ਗਿੱਲਾ ਥਾਂ ਹੁੰਦਾ ਜਾਂ ਸਿੱਲ ਵਾਲਾ ਥਾਂ ਹੁੰਦਾ ਜਾਂ ਕੋਈ ਪਰਾਲੀ ਨਹੀਂ ਥੱਲੇ ਵਿਛਾਈ ਹੁੰਦੀ, ਤੇ ਉਹ ਜਦੋਂ ਕਟੜੂ ਵਛੜੂ ਥੱਲੇ ਬਹਿੰਦਾ ਵਾ ਠੰਡ ਦੇ ਵਿੱਚ,
ਹਾਂ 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 ਹਾਂ
ਹੂੰ
ਤੇ ਉਹ ਠੰਡ ਨਾਲ ਹੀ ਉਹਦੀ ਮੌਤ ਹੋ ਜਾਂਦੀ ਹੈ।
ਹਾਂ। ਡਾਕਟਰ ਸਾਹਿਬ,
ਤੇ
ਹੂੰ
ਇਹ ਗੱਲਬਾਤ ਜਾਰੀ ਰੱਖਦੇ ਹਾਂ, ਇੱਕ ਫੋਨ ਸੱਜਣਾ ਦਾ ਸੁਣ ਲਈਏ ਜੀ। ਹੈਲੋ ਜੀ। ਹੈਲੋ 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 ਜੀ।
ਹੈਲੋ, ਤੁਹਾਡੀ ਆਵਾਜ਼ ਨਹੀਂ ਆ ਰਹੀ ਸਾਨੂੰ ਜੀ।
ਤੁਸੀਂ ਬੋਲਦੇ ਹੋ, ਜਿਹੜਾ ਸਵਾਲ ਕਰਨਾ ਕਰਦੇ ਹੋ, ਸਾਨੂੰ ਤੁਹਾਡੀ ਆਵਾਜ਼ ਸੁਣ ਰਹੀ ਹੈ। ਹੈਲੋ ਜੀ।
ਹਾਂ ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ।
ਹੈਲੋ ਜੀ। ਮੈਨੂੰ ਲੱਗਦਾ ਜੀ ਕੋਈ ਜਿੱਦਾਂ ਮੌਸਮ ਥੋੜਾ ਜਿਹਾ ਠੀਕ ਨਹੀਂ ਹੈਗਾ,
ਬਿਲਕੁਲ ਜੀ ਬਿਲਕੁਲ
ਲੱਗਦਾ ਜੀ
ਉਹਦੇ ਕਰਕੇ ਹੋ ਸਕਦਾ ਲਾਈਨ ਦੇ ਵਿੱਚ ਕੋਈ ਸਮੱਸਿਆ ਹੋਵੇ, ਖਰਾਬੀ ਹੋਵੇ, ਤੇ ਉਹਦੇ ਕਰਕੇ ਉਹਨਾਂ ਤੱਕ ਸਾਡੀ ਆਵਾਜ਼ ਨਹੀਂ ਪਹੁੰਚ ਰਹੀ।
ਖਰਾਬੀ ਲੱਗਦੀ। ਹਾਂਜੀ ਹਾਂਜੀ, ਖਰਾਬੀ
ਚਲੋ ਦੁਬਾਰਾ ਟਰਾਈ ਕਰਨਗੇ।
ਜੀ।
ਆਪਣੀ ਗੱਲ ਚੱਲਦੀ ਪਈ ਸੀ
ਤੁਸੀਂ
ਚੱਲਦੀ ਰਹਿੰਦੀ
ਕਟਰੂਆਂ ਬਛੜੂਆਂ
ਕਟੜੂਆਂ ਬਛੜੂਆਂ ਦੀ ਗੱਲ ਕਰ ਰਹੇ ਸੀ।
ਕਟੜੂ ਵਛੜੂ ਦੇ।
ਜੀ।
ਉਹਦੇ ਵਿੱਚ ਜਿਵੇਂ ਆਪਾਂ ਦੱਸਿਆ ਵੀ ਉਹਦੇ ਵਿੱਚ ਉਹਨੂੰ ਥੱਲੇ ਸੁੱਕਾ ਜਿੱਦਾਂ ਪਰਾਲੀ ਆ ਉਹਦੀ ਵਰਤੋਂ ਕਰ ਲਿਆ ਕਰੀਏ, ਖਾਸ ਕਰਕੇ ਭਾਵੇਂ ਵੱਡੇ ਪਸ਼ੂ ਵੀ ਆ ਉਹਨਾਂ ਥੱਲੇ ਵੀ ਜੇ ਆਪਾਂ ਪਰਾਲੀ ਵਿਛਾ ਦਈਏ ਤੇ ਠੰਡ ਦਾ ਬੜਾ ਫਰਕ ਪੈ ਜਾਂਦਾ, ਕਿਉਂਕਿ ਥੱਲਿਓਂ ਚਾਹੇ ਫਰਸ਼ ਕੱਚਾ ਚਾਹੇ ਪੱਕਾ,
ਹਾਂ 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 ਹਾਂ
ਹੂੰ
ਠੰਡ ਤੇ ਪਸ਼ੂ ਨੂੰ ਚੜ੍ਹਦੀ ਹੈ ਨਾ ਜਦੋਂ ਬੈਠਦਾ।
ਚੜ੍ਹਦੀ ਹੈ ਜੀ, ਚੜ੍ਹਦੀ ਹੈ।
ਇਸ ਕਰਕੇ ਜੇ ਪਰਾਲੀ ਦੀ ਵਰਤੋਂ ਕਰ ਲਈਏ ਆਪਾਂ ਤੇ ਉਹਦੇ ਨਾਲ ਬੜਾ ਫਰਕ ਪੈਂਦਾ। ਦੂਜਾ ਮਿੱਠਾ ਸਿੰਘ ਜੀ, ਪਰਾਲੀ ਦੇ ਵਿੱਚ ਤਿੰਨ ਤੋਂ ਚਾਰ ਗੁਣਾ ਪਾਣੀ ਨੂੰ ਸਮੇਟਣ ਦੀ ਸਮਤਾ ਵੀ ਆ,
ਹਾਂ ਸੋਖ ਸੋਖ ਦਾ ਪਾਣੀ।
ਹੂੰ
ਸੋਖ ਸੋਕ ਆ ਉਹਦੇ 'ਚ,
ਹਾਂ
ਹੂੰ
ਤੇ ਉਹਦੀ ਵੀ ਆਪਾਂ ਕਰ ਸਕਦੇ ਵੀ ਸਾਡਾ ਜਿਹੜਾ ਸ਼ੈੱਡ ਆ ਸੁੱਕਾ ਰਹੂਗਾ।
ਤੇ ਪਸ਼ੂ ਨੂੰ ਨਿੱਘ ਬਣਿਆ ਰਹੂਗਾ।
ਜੀ।
ਜੇ ਨਿੱਘ ਬਣਿਆ ਰਹੂਗਾ ਤੇ ਉਹ ਦੁੱਧ ਵੀ ਜ਼ਿਆਦਾ ਰਹੂਗਾ, ਤੰਦਰੁਸਤ ਰਹੂਗਾ, ਠੰਡ ਤੋਂ ਵੀ ਬਚਾ ਰਹੂਗਾ।
ਸੌਖਾ ਰਹੇਗਾ ਤੇ ਸਭ ਕੁਝ।
ਬਿਲਕੁਲ ਬਿਲਕੁਲ।
ਹਾਂ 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 ਹਾਂ। ਡਾਕਟਰ ਸਾਹਿਬ, ਗੱਲ ਇਹ ਆ ਵੀ ਇਹ ਤੁਸੀਂ ਜਿਵੇਂ ਦੱਸਿਆ ਵੀ ਕਟਰੂ ਵਛੜੂ, ਚੌਹਾਨ ਸਾਹਿਬ ਨੇ ਪੁੱਛਿਆ ਦਿੱਤਾ, ਪਰ ਜਿਹੜੀ ਸਾਡੀ ਤਾਜ਼ੀ ਸੱਜਰੀ ਲਵੇਰੀ ਸੂਈ ਹੁੰਦੀ ਹੈ, ਸਰਦੀਆਂ ਦੇ ਮੌਸਮ 'ਚ ਉਹਦਾ ਧਿਆਨ ਕਿਵੇਂ ਰੱਖਣਾ ਹੈ?
ਬਿਲਕੁਲ ਜੀ, ਬਹੁਤ ਵਧੀਆ ਮਿੱਠਾ ਜੀ। ਉਹ ਤਾਂ ਇੱਦਾਂ ਵਾ ਵੀ ਜਿੱਦਾਂ ਹੁਣ ਠੰਡ ਜ਼ਿਆਦਾ ਵਾ, ਪਹਿਲਾਂ ਤੇ ਇਹ ਆ ਵੀ ਜਿਹੜੇ ਆਪਣੇ ਚਾਹੇ ਵੱਡੇ ਪਸ਼ੂ ਆ ਚਾਹੇ ਛੋਟੇ ਆ, ਉਹਨਾਂ ਨੂੰ ਤਾਜ਼ਾ ਪਾਣੀ ਪਿਲਾਉਣਾ।
ਹਾਂ, ਠੀਕ।
ਤੇ ਜਿਹੜੀ ਤਾਜ਼ੀ ਸੂਈ ਸੱਜਰੀ ਆ, ਤੇ ਜੇ ਕਿਤੇ ਉਹਨੂੰ ਪਾਣੀ ਕੋਸਾ ਕਰਕੇ ਪਿਲਾ ਦਈਏ, ਨਿੱਘਾ ਜਿਹਾ, ਤੇ ਉਹਦੇ ਵਾਸਤੇ ਸਿਹਤ ਲਈ ਬਹੁਤ ਚੰਗਾ, ਰੀਸ ਕੋਈ ਨਹੀਂ ਹੈ, ਕਿਉਂਕਿ ਉਹਦੇ ਵਿੱਚੋਂ ਐਨਰਜੀ ਤਾਜ਼ੀ ਸੂਈ ਹੋਣ ਕਰਕੇ ਬਾਹਰ ਨਿਕਲ ਗਈ ਹੁੰਦੀ ਆ।
ਹਾਂ ਹਾਂ, ਰੀਸ ਕੋਈ ਨਹੀਂ, ਹਾਂ।
ਪਹਿਲਾ ਬੋਲਾ ਦੁੱਧ ਵੀ ਆਪਾਂ ਚੋ ਲੈਂਦੇ ਆ, ਤੇ ਉਹਨੂੰ ਤਾਕਤ ਦੀ ਬੜੀ ਲੋੜ ਆ। ਤੇ ਜੇ ਉਹਨੂੰ ਕਿਤੇ ਆਪਾਂ ਕੋਸਾ ਪਾਣੀ ਪਿਲਾ ਦਈਏ ਤੇ ਨਾਲ ਖੁਰਾਕ ਚੰਗੀ ਦੇ ਦਈਏ ਤੇ ਬਹੁਤ ਵਧੀਆ, ਉਹਨੂੰ ਕੋਈ ਫਰਕ ਨਹੀਂ ਪਊਗਾ।
ਕਿਆ ਬਿਲਕੁਲ ਬਿਲਕੁਲ ਸਹੀ ਗੱਲ ਹੈ। ਹੋਰ ਕੋਈ ਧਿਆਨ ਦੇਣ, ਕੋਈ ਨੁਕਤੇ ਖਾਸ ਹੋਣ ਤੁਹਾਡੇ ਕੋਲ?
ਖਾਸ ਨੁਕਤੇ ਆ ਵੀ ਜਦੋਂ ਵੀ ਤਾਜ਼ਾ ਪਸ਼ੂ ਸੂੰਦਾ ਆ, ਉਹਦੇ ਇੱਕ ਤੇ ਕਟੜੂ ਵਛੜੂ ਨੂੰ ਜਿਹੜਾ ਵਾ ਪਹਿਲਾ ਦੁੱਧ ਘੰਟੇ ਦੋ ਘੰਟੇ ਚ ਪਿਆ ਦੇਣਾ।
ਜੀ ਜੀ, ਜੇਰ ਦੀ ਵੇਟ ਇੰਤਜ਼ਾਰ ਨਾ ਕਰੋ,
ਨਹੀਂ ਕਰਨੀ। ਦੂਜਾ ਹੈ ਵੀ ਆਮ ਜਿਹੜਾ ਕਟੜੂ ਵਛੜੂ ਹੁੰਦਾ ਤੀਹ ਤੋਂ ਪੈਂਤੀ ਕਿਲੋ ਦਾ weight ਹੁੰਦਾ, ਉਹ ਤਿੰਨ ਲੀਟਰ ਉਹਦੇ ਅੰਦਰ ਪਹਿਲਾ ਦੁੱਧ ਜਾਣਾ ਜਾਣਾ ਚਾਹੀਦਾ।
ਹਾਂ,
ਇੱਕ ਵਾਰ ਸਵੇਰੇ ਪਿਆ ਦਿਓ, ਇੱਕ ਵਾਰ ਦੁਪਹਿਰੇ ਪਿਆ ਦਿਓ, ਇੱਕ ਵਾਰ ਸ਼ਾਮੀ ਪਿਆ ਦਿਓ, ਲੀਟਰ।
ਲੀਟਰ ਲੀਟਰ ਕਰਕੇ ਤਿੰਨ ਸਮੇਂ ਚ ਪਾਓ।
ਜੀ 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 ਜੀ।
ਉਹ ਪਹਿਲੇ ਬੋਲੇ ਦੁੱਧ ਵਿੱਚ ਇੰਨੇ ਐਂਟੀ ਖੁਰਾਕੀ ਤੱਤ ਨੇ ਜਿਹੜੇ ਪਸ਼ੂ ਨੂੰ ਕੋਈ ਨਿੱਕੀ ਮੋਟੀ ਬਿਮਾਰੀ ਲੱਗਣ ਹੀ ਨਹੀਂ ਦਿੰਦੇ।
ਖੁਰਾਕੀ ਤੱਤ ਹੁੰਦੇ ਆ। ਵਾਹ।
ਮਿੱਠਾ ਜੀ, ਜਿਹੜਾ ਕਟੜੂ ਵਛੜੂ ਨੂੰ ਤਿੰਨ ਲੀਟਰ ਪਹਿਲਾ ਦੁੱਧ ਪਿਆਤਾ,
ਹੂੰ
ਹਾਂ ਹਾਂ
ਉਹ ਮਰੂਗਾ ਨਹੀਂ,
ਹਾਂ,
ਹੂੰ ਆਹ ਬਹੁਤ
ਕਿਉਂਕਿ
ਇਹੋ ਹੀ ਤਾਂ ਅਸੀਂ ਚਾਹੁੰਦੇ ਹਾਂ।
ਵਧੀਆ ਨੁਕਤਾ ਜੀ।
ਹਾਂ ਜਿਹੜੀ ਖੁਰਾਕ ਕਟੜੂ ਵਛੜੂ ਨੂੰ ਮਾਂ ਦੇ ਅੰਦਰੋਂ ਨਾੜੂ ਰਾਹੀਂ ਮਿਲ ਰਹੀ ਆ,
ਹਾਂ।
ਹਾਂਜੀ ਹਾਂਜੀ
ਹੂੰ
ਉਹੀ ਖੁਰਾਕ ਪਹਿਲੇ ਦੁੱਧ 'ਚ ਹੈ, ਸਿੱਧਾ ਉਹਦੇ ਬਲੱਡ 'ਚ ਜਾਣਾ ਹੈ।
ਹਾਂ ਜੀ।
ਹੂੰ ਅੱਛਾ ਡਾਕਟਰ ਸਾਹਿਬ, ਬਹੁਤ ਵਧੀਆ ਗੱਲਾਂ ਤੁਸੀਂ ਦੱਸ ਰਹੇ ਹੋ, ਪਰ ਕਈ ਵਾਰੀ ਕਿਤੇ ਨਾ ਕਿਤੇ ਮਾੜੀ ਮੋਟੀ ਅਣਗਹਿਲੀ ਹੋ ਹੀ ਜਾਂਦੀ ਹੈ ਜੀ, ਹਨਾ?
ਹਾਂਜੀ,
ਸੋ ਪਸ਼ੂ ਦੀ ਕਈ ਵਾਰੀ ਕਟੜੂਆਂ ਬਛੜੂਆਂ ਦੀ ਤਾਂ ਆਮ ਹੋ ਜਾਂਦੀ ਹੈ ਮੌਤ ਸਰਦੀਆਂ ਦੇ ਵਿੱਚ, ਕਈ ਵਾਰੀ ਦੁਧਾਰੂ ਪਸ਼ੂਆਂ ਦੀ ਵੀ ਹੋ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਸੋ ਫਿਰ ਮੌਤ ਹੋਣ ਦੇ ਉੱਤੇ ਫਿਰ ਕਿਹੋ ਜਿਹੀ ਸਹਾਇਤਾ ਉਹਨਾਂ ਨੂੰ ਕੋਈ ਦਿੱਤੀ ਜਾਂਦੀ ਹੈ ਕਿਸੇ ਤਰੀਕੇ ਦੀ, ਤੁਹਾਡੇ ਵਿਭਾਗ ਦੇ ਵੱਲੋਂ ਕੋਈ
ਕੋਈ ਵਿਭਾਗੀ ਕ ਮਤਲਬ?
ਹਾਂਜੀ ਹਾਂਜੀ,
ਵਿਭਾਗੀ ਕਾਰ ਕੋਈ ਕੀਤੀ ਜਾਂਦੀ ਹੈ ਉਹਨਾਂ ਦੀ ਸਹਾਇਤਾ?
ਬਿਲਕੁਲ ਚੌਹਾਨ ਸਾਹਿਬ, ਠੰਡ ਨਾਲ ਵੀ ਪਸ਼ੂ ਮਰਦੇ ਆ ਤੇ ਗਰਮੀ ਜਦੋਂ ਜ਼ਿਆਦਾ ਹੁੰਦੀ ਉਦੋਂ ਵੀ ਮਰਦੇ ਆ।
ਹਾਂਜੀ, ਉਦੋਂ ਵੀ ਮਰ ਜਾਂਦੇ ਆ।
ਇਸ ਕਰਕੇ ਸਾਡੀ ਸਰਕਾਰ ਨੇ ਇਹਨਾਂ ਵਾਸਤੇ ਬਹੁਤ ਵਧੀਆ ਨੈਸ਼ਨਲ ਲਾਈਵ ਸਟਾਕ ਮਿਸ਼ਨ ਅਧੀਨ ਬੀਮੇ ਦੀ ਸਕੀਮ ਆਂਦੀ ਆ।
ਹੂੰ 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 ਅੱਛਾ ਅੱਛਾ ਜੀ, ਠੀਕ ਆ।
ਅੱਛਾ ਜੀ।
ਜਿਹੜੇ ਵੀ ਦੁਧਾਰੂ ਪਸ਼ੂ ਨੇ, ਚਾਹੇ ਗਾਂ ਆ ਚਾਹੇ ਮੱਝ ਆ, ਉਹਦੀ ਸੱਤਰ ਹਜ਼ਾਰ ਰੁਪਈਆ ਕੀਮਤ ਰੱਖੀ ਆ।
ਹੂੰ
ਹਾਂ
ਅੱਛਾ ਜੀ।
ਸੱਤਰ ਹਜ਼ਾਰ ਦੇ ਹਿਸਾਬ ਨਾਲ ਉਹਦਾ ਜਿਹੜਾ ਬੀਮਾ ਵਾ ਪੂਰੀ ਜਿਹੜੀ ਕੀਮਤ ਆ ਉਹ ਹੈਗੀ ਆ ਬਾਈ ਸੌ ਤੇ ਚਾਲੀ ਰੁਪਈਏ। ਤੇ ਪੰਜਾਬ ਇੱਕ ਸਾਲ ਦਾ ਬੀਮਾ ਜਿਹੜਾ ਹੋਣਾ ਨਾ ਬਾਈ ਸੌ ਚਾਲੀ ਰੁਪਈਏ
ਅੱਛਾ ਜੀ, ਕਿਸ਼ਤ ਅੱਛਾ ਅੱਛਾ, ਅਦਾ ਇੰਨਾ ਕਰਨਾ
ਸਾਲ ਦਾ।
ਦਾ।
ਪੈਣਾ।
ਤੇ ਪੰਜਾਬ ਸਰਕਾਰ ਨੇ ਜਿਹੜੀ ਸਾਡੀ ਆ ਇਹਨੇ ਪੰਜਾਹ ਪਰਸੈਂਟ ਸਬਸਿਡੀ ਦੇ ਦਿੱਤੀ ਆ ਬੀਮੇ ਤੇ, ਉਹ ਸਿਰਫ ਗਿਆਰਾਂ ਸੌ ਤੇ ਵੀਹ ਰੁਪਈਏ ਦੇਣੇ ਇੱਕ ਸਾਲ ਦੇ।
ਅੱਛਾ ਜੀ, ਅੱਛਾ ਜੀ,
ਤੇ ਜੇ ਦੋ ਸਾਲ ਦਾ ਬੀਮਾ ਕਰਾਓਗੇ ਪਸ਼ੂ ਦਾ ਤੇ ਉਹ ਸਾਰਾ ਛੱਬੀ ਸੌ ਰੁਪਈਆ, ਤੇ ਜੇ ਤਿੰਨ ਸਾਲ ਦਾ ਇਕੱਠਾ ਕਰਾ ਲਓਗੇ ਤੇ ਉਹ ਅਠੱਤੀ ਸੌ ਰੁਪਈਆ।
ਹਾਂ ਠੀਕ।
ਕਹਿਣ ਦਾ ਭਾਵ ਇਹ ਹੈ ਕਿ ਵੀ
ਮਤਲਬ ਘਬਰਾਉਣ ਵਾਲੀ ਗੱਲ ਨਹੀਂ, ਜੇ ਅਸੀਂ ਹੋਰ ਵੀ ਇਹਨੂੰ ਤਫਸੀਲ ਨਾਲ ਜਾਣਨਾ ਚਾਹੀਏ ਤੇ ਤੁਹਾਡੇ ਵਿਭਾਗ ਨਾਲ ਸੰਪਰਕ ਕਰ ਸਕਦੇ ਹਾਂ,
ਕਰਵਾਉਣ ਵਾਲੀ ਗੱਲ ਨਹੀਂ। ਬਿਲਕੁਲ
ਸੰਪਰਕ ਕੀਤਾ ਜਾ
ਬਿਲਕੁਲ ਬਿਲਕੁਲ ਬਿਲਕੁਲ
ਹੈ
ਸਕਦਾ ਹੈ,
ਜੀ,
ਨਾ?
ਹਨਾ?
ਅਸੀਂ
ਕਈ ਵਾਰੀ ਚੌਹਾਨ ਸਾਹਿਬ ਹੁੰਦਾ ਕੀ ਹੈ ਡਾਕਟਰ ਸਾਹਿਬ, ਸਾਨੂੰ ਚੀਜ਼ਾਂ ਦਾ ਪਤਾ ਹੁੰਦਾ ਨਹੀਂ,
ਬਿਲਕੁਲ
ਹੂੰ।
ਅਸੀਂ ਦੂਰ ਦਰਾਡੇ ਬੈਠੇ ਹੁੰਦੇ ਹਾਂ, ਸਾਡੇ ਤੱਕ ਉਹ ਚੀਜ਼ ਅੱਪੜਦੀ ਨਹੀਂ, ਔਰ ਅੱਪੜਦੀ ਤਾਂ ਨਾ।
ਹਾਂਜੀ ਹਾਂਜੀ ਅੱਪੜਦੀ ਨਹੀਂ।
ਵੈਸੇ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੈ
ਪਰ
ਹਾਂਜੀ ਹਾਂਜੀ
ਨਾ?
ਫੇਰ ਵੀ ਮਿੱਠਾ ਸਿੰਘ ਜੀ, ਕਈ ਵਾਰੀ ਨਹੀਂ ਪਤਾ ਲੱਗਦਾ, ਹਨਾ?
ਨਹੀਂ ਉਹ ਤਾਂ ਨਹੀਂ ਅੱਪੜਦੇ, ਅਸੀਂ ਵੀ ਨਹੀਂ ਕੋਸ਼ਿਸ਼ ਕਰਦੇ।
ਹਾਂ, ਇਹ ਇਹ ਜਿਹੜੀ ਸਕੀਮ ਸੀ ਨਾ ਬੀਮੇ ਵਾਲੀ, ਇਹ ਬ- ਛੋਟੇ ਫਾਰਮਰ ਲਈ ਉਹਨਾਂ ਲਿਆਂਦੀ ਆ, ਇੱਕ ਤੋਂ ਲੈ ਕੇ ਪੰਜ ਪਸ਼ੂਆਂ ਤੱਕ।
ਹਾਂ।
ਅੱਛਾ ਅੱਛਾ ਅੱਛਾ,
ਇਹ ਜਿਹੜੇ ਕੋਈ ਆਪਣੇ ਛੋਟੇ ਕਿਸਾਨ ਨੇ, ਕੋਈ ਦੋ ਰੱਖਦਾ, ਕੋਈ ਇੱਕ ਰੱਖਦਾ, ਕੋਈ ਪੰਜ ਰੱਖਦਾ, ਇਹ ਸਕੀਮ ਹੈ ਹੀ ਉਹਨਾਂ ਲਈ ਪੰਜ ਪਸ਼ੂਆਂ ਤੱਕ।
ਹੂੰ ਹੂੰ
ਚਲੋ ਦੇਖੋ ਗੱਲ ਇਹ ਹੈ ਵੀ
ਤੇ ਜਿਹੜੇ ਇਹਦੇ ਵਿੱਚ ਐਸੀ ਵੀਰ ਨੇ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸਹੂਲਤ ਹੈ, ਸੱਤਰ ਪਰਸੈਂਟ ਸਬਸਿਡੀ।
ਹਾਂ ਆਹ
ਜੀ।
ਸਾਰੇ ਹੀ ਇੱਕ ਪਸ਼ੂ ਦੇ ਛੇ ਸੌ ਬਹੱਤਰ ਰੁਪਈਏ ਲੱਗਣੇ ਸਾਲ ਦੇ।
ਜੀ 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 ਜੀ।
ਤੇ ਉਹਦੇ ਪਸ਼ੂ ਨੂੰ ਜੇ ਇੱਕੀ ਦਿਨਾਂ ਤੋਂ ਬਾਅਦ ਉਹਦਾ ਕੂਲਿੰਗ ਪੀਰੀਅਡ ਇੱਕੀ ਦਿਨ, ਇੱਕੀ ਦਿਨਾਂ ਤੋਂ ਬਾਅਦ ਜੇ ਪਸ਼ੂ ਦੀ ਮੌਤ ਹੁੰਦੀ ਆ ਤੇ ਪੂਰਾ ਸੱਤਰ ਹਜ਼ਾਰ ਮਿਲ ਜਾਂਦਾ
ਮਤਲਬ ਚੌਹਾਨ ਸਾਹਿਬ ਕਈ ਵਾਰੀ ਨਾ ਕੋਈ ਜਿਹੜਾ ਮਾਤੜ ਆਦਮੀ ਹੁੰਦੇ ਆ, ਉਹ ਇਸੇ ਕਰਕੇ ਇਹ ਧੰਦਾ ਜਾਂ ਇੰਨਾ ਪੈਸਾ ਨਹੀਂ ਖਰਚ ਸਕਦੇ ਵੀ ਕੱਲ੍ਹ ਨੂੰ ਰੱਬ ਨਾ ਕਰੇ ਜੇ ਸਾਡੇ ਨਾਲ ਕੋਈ ਇੱਦਾਂ ਦਾ ਭਾਣਾ ਵਰਤ ਗਿਆ, ਸਾਡਾ
ਹੂੰ
ਵਰਤ ਗਿਆ।
ਪਸ਼ੂ ਨਹੀਂ ਰਿਹਾ ਤੇ ਸਾਨੂੰ ਤੇ ਘਾਟਾ ਸਾਰਾ ਹੀ ਪੈ ਗਿਆ।
ਹੂੰ ਸਾਰੇ ਹੀ ਪੈ ਗਿਆ
ਇਹਦੇ ਆਪਣੇ
ਪਰ ਹੁਣ ਜਿਵੇਂ ਇਹਨਾਂ ਨੇ ਦੱਸਿਆ ਵੀ ਅਸੀਂ ਮਹਿਕਮਿਆਂ ਨਾਲ ਸੰਪਰਕ ਕਰੀਏ ਤੇ ਜੇ ਸਾਨੂੰ ਉਹ ਰਾਸ਼ੀ ਮਿਲਦੀ ਹੈ ਤੇ ਇਹਦੇ ਨਾਲ ਕੀ ਹੈ ਕਿ ਬਹੁਤ ਸਾਰੇ ਲੋਕ ਇਸ ਧੰਦੇ, ਦੁੱਧ ਦੇ ਧੰਦੇ ਨਾਲ ਜੁੜਨਗੇ।
ਜੀ। ਹੂੰ ਹੂੰ
ਇਹਦੇ ਵਾਸਤੇ ਅਸੀਂ ਟੋਲ ਫ੍ਰੀ ਨੰਬਰ ਵੀ ਇੱਕ ਜਾਰੀ ਕੀਤਾ ਹੋਇਆ, ਜ਼ੀਰੋ ਇੱਕ ਸੌ ਬਹੱਤਰ ਪੰਜਾਹ ਸਤਾਈ ਦੋ ਪੰਜਾਸੀ, ਜ਼ੀਰੋ ਇੱਕ ਸੌ ਬਹੱਤਰ ਪੰਜਾਹ ਸਤਾਈ ਦੋ ਪੰਜਾਸੀ।
ਅੱਛਾ ਜੀ, ਦੁਬਾਰਾ ਦੱਸ ਦਿਓ ਇੱਕ ਵਾਰੀ, ਜ਼ੀਰੋ ਇੱਕ ਸੌ ਬਹੱਤਰ ਪਚਾਸੀ, ਹਾਂ,
ਹਾਂ, ਕਿਸੇ ਨੇ ਵੀ ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਹੋਵੇ, ਕਿਤੇ ਵੀ ਕਿਤੇ ਉਹਨੇ ਇਹ ਸੁਵਿਧਾ ਲੈਣੀ ਹੋਵੇ ਬੀਮੇ ਦੀ, ਇੱਥੋਂ ਪਤਾ ਕਰ ਸਕਦਾ ਟੋਲ ਫ੍ਰੀ ਨੰਬਰ ਤੇ
ਤੇ ਇੱਥੋਂ ਪਤਾ ਕਰ ਸਕਦੇ। ਅੱਛਾ
ਹੂੰ ਬਿਲਕੁਲ ਬਿਲਕੁਲ।
ਕਰਕੇ।
ਡਾਕਟਰ ਸਾਹਿਬ, ਇਹ ਜਿੰਨੀਆਂ ਵੀ ਤੁਸੀਂ ਗੱਲਾਂ ਦੱਸੀਆਂ, ਚਾਹੇ ਖੁਰਾਕ ਦੀ ਗੱਲ ਕੀਤੀ ਹੈ, ਚਾਹੇ ਢਾਰਿਆਂ ਦੀ ਗੱਲ ਕੀਤੀ ਹੈ, ਚਾਹੇ ਇਹਨਾਂ ਜੰਮੇ ਜਿਹੜੇ ਕਟਰੂ ਵਛੜੂ ਜਾਂ ਸੱਜਰੀ ਸੂਈ ਲਵੇਰੀ ਦੀ, ਇਹਨਾਂ ਬਾਰੇ ਕੋਈ ਵਿਭਾਗ ਕੋਈ ਸਿੱਖਿਆ ਵੀ ਦਿੰਦਾ, ਕੋਈ ਟ੍ਰੇਨਿੰਗ ਵੀ ਦਿੰਦਾ ਤੁਹਾਡਾ?
ਬਿਲਕੁਲ ਵੈਰੀ ਬਿਲਕੁਲ ਮਿੱਠਾ ਸਿੰਘ ਜੀ, ਅਸੀਂ ਜਿਹੜੀ ਟ੍ਰੇਨਿੰਗ ਦਿੰਦੇ ਆ ਨਾ, ਉਹ ਦਿੰਦੇ ਹੀ ਪੇਂਡੂ ਜਿਹੜੇ ਆਪਣੇ ਕਿਸਾਨ ਵੀਰ ਨੇ, ਪੜ੍ਹੇ ਲਿਖੇ ਬੇਰੁਜ਼ਗਾਰ ਆ, ਉਹਨਾਂ ਨੂੰ ਦਿੰਦੇ ਆ।
ਹੂੰ
ਹਾਂ
ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਨੌ ਟ੍ਰੇਨਿੰਗ ਸੈਂਟਰ ਕੰਮ ਕਰ ਰਹੇ ਆ। ਜਿਵੇਂ ਅੰਮ੍ਰਿਤਸਰ 'ਚ ਵੇਰਕਾ ਟ੍ਰੇਨਿੰਗ ਸੈਂਟਰ ਆ, ਤਰਨਤਾਰਨ ਟ੍ਰੇਨਿੰਗ ਸੈਂਟਰ ਆ, ਫਗਵਾੜਾ ਟ੍ਰੇਨਿੰਗ ਸੈਂਟਰ ਆ, ਫਿਰ ਇੱਧਰ ਮੋਗਾ ਗਿੱਲ ਕਲਾਂ 'ਚ ਆ, ਅਬੁਲ ਖੁਰਾਣੇ 'ਚ ਆ, ਰੋਪੜ 'ਚ, ਰੂਪਨਗਰ 'ਚ ਚਤਾਮਲੀ ਆ।
ਹੂੰ
ਇਹ ਤਾਂ ਨੌ ਟ੍ਰੇਨਿੰਗ ਸੈਂਟਰ ਨੇ ਵੱਖ ਵੱਖ ਜਗ੍ਹਾ 'ਤੇ।
ਹੂੰ ਹੂੰ ਹੂੰ
ਜੀ ਜੀ
ਸਰਦੂਲਗੜ੍ਹ ਵੀ ਸਾਡਾ ਹੈਗਾ।
ਸੰਗਰੂਰ ਵੀ ਹੈਗਾ।
ਜੀ।
ਉਹਨਾਂ ਦੇ ਵਿੱਚ ਆਪਾਂ ਟ੍ਰੇਨਿੰਗ ਦਿੰਦੇ ਹਾਂ ਬਰੀਡਿੰਗ, ਫੀਡਿੰਗ ਤੇ ਮੈਨੇਜਮੈਂਟ ਦੀ।
ਅੱਛਾ।
ਹੂੰ
ਹਾਂਜੀ, ਘੱਟ ਖਰਚੇ ਤੇ ਵੱਧ ਦੁੱਧ ਕਿੱਦਾਂ ਲੈਣਾ, ਜਾਂ ਜੋ ਕੁਛ ਆਪਣੇ ਕੋਲ ਹੈਗਾ ਉਹ ਤੋਂ ਚੰਗੀ ਨਸਲ ਕਿੱਦਾਂ ਪੈਦਾ ਕਰਨੀ, ਜਾਂ
ਹੂੰ ਹੂੰ
ਇਹ ਸਾਰਾ ਦੱਸਦੇ ਮੌਸਮ ਦੇ ਵਿੱਚ ਵੀ ਸਰਦੀਆਂ 'ਚ ਅਸੀਂ ਕਿਵੇਂ ਪਸ਼ੂ ਰੱਖਣੇ ਆ।
ਮੌਸਮ 'ਚ ਸਾਰਾ ਈਵਨ ਵੀ ਕਿਹੜਾ ਪੱਠਾ ਕਦੋਂ ਪਾਉਣਾ ਚਾਹੀਦਾ।
ਜੀ
ਹਰ
ਹੂੰ ਹੂੰ
ਜੀ।
ਹਰੇ ਪੱਠੇ 'ਚ ਤਾਕਤ ਨਹੀਂ ਹੁੰਦੀ, ਹਰ ਹਰੇ ਪੱਠੇ ਦਾ ਸਮਾਂ ਹੁੰਦਾ ਵੀ ਜਦੋਂ ਉਹਦੇ ਵਿੱਚ ਨਿਊਟ੍ਰੀਸ਼ਨ ਤੱਤ ਪੂਰੇ ਹੁੰਦੇ ਆ। ਉਹ ਫਿਰ ਕਿਸਾਨਾਂ ਨੂੰ ਪੂਰੀ ਜਾਣਕਾਰੀ, ਆਡੀਓ ਵਿਜ਼ੂਅਲ ਸਿਸਟਮ ਲੱਗੇ ਸਾਡੇ ਕੋਲ,
ਹਾਂ ਹਾਂ। ਅੱਛਾ ਜੀ।
ਹੂੰ
ਪੂਰਾ ਸਮਝਾ ਕੇ ਦਿਖਾ ਕੇ ਪੱਠਿਆਂ ਦਾ ਚਾਰ ਕਿਵੇਂ ਪਾਉਣਾ, ਸਾਈਲੇਜ ਕਿਵੇਂ ਪਾਉਣਾ ਤੇ ਕਦੋਂ ਪਾਉਣਾ ਚਾਹੀਦਾ,
ਹਾਂ,
ਹੂੰ।
ਤੇ ਕਿਵੇਂ ਉਹਨੂੰ ਸਾਂਭਣਾ ਚਾਹੀਦਾ
ਕਿਵੇਂ ਉਹਨੂੰ ਸਾਂਭਣਾ।
ਅੱਛਾ, ਮੇਰੇ ਜ਼ਿਹਨ 'ਚ ਇੱਕ ਗੱਲ ਆ ਰਹੀ ਹੈ ਮਿੱਠਾ ਸਿੰਘ ਜੀ, ਪਰਾਲੀ ਆਪਾਂ ਇਹਨੂੰ ਸਾਂਭਣ ਤੇ ਬੜਾ ਜ਼ੋਰ ਲਾਇਆ ਸੀ, ਪਸ਼ੂਆਂ ਨੂੰ ਇਹ ਕੀ ਖੁਰਾਕ ਵਜੋਂ ਵਰਤਣੀ ਠੀਕ ਹੈ?
ਜੀ,
ਸਰਦੀਆਂ ਦੇ ਵਿੱਚ ਠੀਕ ਰਹਿੰਦੀ ਹੈ?
ਬਿਲਕੁਲ ਜੀ, ਆਪਾਂ ਜਿਹੜਾ ਸੁੱਕਾ ਚਾਰਾ ਤਿੰਨ ਚਾਰ ਕਿਲੋ ਜਾਂ ਛੇ ਸੱਤ ਕਿਲੋ ਤੱਕ ਵੀ ਦੇ ਸਕਦੇ ਹਾਂ ਜਿਹੜੇ ਪਸ਼ੂ ਦੁੱਧ ਨਹੀਂ ਦਿੰਦੇ।
ਹੂੰ
ਆਪਾਂ ਜਿਹੜੀ ਤੂੜੀ ਦੀ ਜਗ੍ਹਾ 'ਤੇ ਆਪਾਂ ਜੇ ਸੁੱਕੀ ਪਰਾਲੀ ਆ, ਉਹਨੂੰ ਉੱਲੀ ਨਹੀਂ ਲੱਗੀ ਤੇ ਬਹੁਤ ਵਧੀਆ ਸੁੱਕਾ ਚਾਰਾ ਜੀ ਇਹ
ਜੀ, ਹੂੰ ਹੂੰ
ਕਤਰਾ ਕਰਕੇ।
ਹਾਂ ਕੁਤਰਾ ਕਰਕੇ ਪਾ ਸਕਦੇ ਹਾਂ। ਇਹ ਤੇ ਦੋਨੇ ਹੀ ਕੰਮ ਕਰਦਾ, ਉਹਨੂੰ ਖਵਾ ਵੀ ਸਕਦੇ ਹਾਂ ਤੇ ਉਹਦੇ ਥੱਲੇ ਵੀ ਵਿਛਾ ਸਕਦੇ ਹਾਂ।
ਹਾਂ,
ਹੂੰ
ਤੇ ਨਾਲੇ ਪਰਾਲੀ ਦੀ ਜਿਹੜੀ ਸਮੱਸਿਆ ਅੱਗ ਲਾਉਣ ਵਾਲੀ, ਉਹ ਵੀ ਕੁਛ ਪਰਸੈਂਟੇਜ ਤੱਕ ਹੱਲ ਹੁੰਦੀ ਹੈ ਜੀ।
ਜੀ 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 ਹੱਲ ਹੁੰਦੀ ਹੈ, ਹਨਾ? ਹੂੰ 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 ਹੂੰ।
ਬਿਲਕੁਲ ਬਿਲਕੁਲ
ਨਹੀਂ ਅਸਲ 'ਚ ਇੱਦਾਂ ਨਾ ਕਈ ਵਾਰੀ ਨਹੀਂ ਇਸਤੇਮਾਲ ਪਹਿਲਾਂ ਕਰਦੇ ਸੀ ਅਸੀਂ ਇਹਦੀ ਖੁਰਾਕ ਦੇ ਵਜੋਂ, ਹੈ ਨਾ, ਤੇ ਫਿਰ ਸਾਡੇ ਪਸ਼ੂ ਪਾਲਕ ਕਈ ਵਾਰੀ ਇਦਾਂ ਕਰ ਦਿੰਦੇ ਆ ਵੀ ਸ਼ਾਇਦ ਅਸੀਂ ਪਾ ਦਈਏ ਤੇ ਕੋਈ ਨੁਕਸਾਨ ਨਾ ਹੋ ਜਾਣ,
ਬਿਲਕੁਲ ਜੀ।
ਨੁਕਸਾਨ
ਨਹੀਂ ਨਹੀਂ ਨਹੀਂ,
ਪਰ ਜਿਵੇਂ ਤੁਸੀਂ ਦੱਸਿਆ ਹੀ ਆ ਵੀ ਕੋਈ ਇਹੋ
ਨਾ, ਇਹੀ ਤਾਂ ਹੀ ਮੈਂ ਪੁੱਛਿਆ ਸੀ ਜੀ। ਹਾਂਜੀ
ਕੋ ਕੋਈ ਗੱਲ
ਜਿਹੀ ਗੱਲ ਨਹੀਂ ਹੈਗੀ, ਅਸੀਂ ਵਰਤ ਸਕਦੇ ਹਾਂ।
ਜੀ ਜੀ ਜੀ,
ਪਰ ਮੈਂ ਇੱਕ ਵਾਰੀ ਫੇਰ ਆਪਣੇ ਵੀਰਾਂ ਭੈਣਾਂ ਨੂੰ ਕਹੂੰਗਾ ਵੀ ਮਾਹਿਰ ਦੀ ਸਲਾਹ ਜਿਹੜੀ ਆ ਉਹ ਜ਼ਰੂਰ ਲੈ ਲਈਏ।
ਜ਼ਰੂਰ,
ਜ਼ਰੂਰ ਲੈ ਲੈਣੀ ਚਾਹੀਦੀ ਹੈ ਜੀ।
ਤੇ ਆਪਣਾ ਚੌਹਾਨ ਸਾਹਿਬ ਜੀ, ਮੌਸਮ ਤਾਪਮਾਨ ਦੀ ਜੇ ਗੱਲ ਕਰੀਏ ਤੇ
ਹਾਂਜੀ ਜੀ ਜੀ ਜੀ
ਕੋ ਕੋਈ
ਪਿਛਲੇ ਚੌਵੀ ਘੰਟਿਆਂ
ਜੀ
ਅਸੀਂ ਵਰਤ ਸਕ
'ਚ ਜਲੰਧਰ ਵੱਧ ਤੋਂ ਵੱਧ ਵੀਹ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਰਿਹਾ, ਘੱਟ ਤੋਂ ਘੱਟ ਪੰਜ ਡਿਗਰੀ। ਗੁਰਦਾਸਪੁਰ 'ਚ ਬਾਈ ਦਸ਼ਮਲਵ ਪੰਜ ਤੇ ਪੰਜ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਵੱਧ ਤੋਂ ਵੱਧ ਇੱਕੀ ਦਸ਼ਮਲਵ ਸੱਤ ਤੇ ਘੱਟ ਤੋਂ ਘੱਟ ਅੱਠ ਦਸ਼ਮਲਵ ਛੇ, ਪਟਿਆਲਾ 'ਚ ਤੇਈ ਦਸ਼ਮਲਵ ਇੱਕ ਤੇ ਨੌ ਦਸ਼ਮਲਵ ਦੋ, ਅੰਮ੍ਰਿਤਸਰ 'ਚ ਵੱਧ ਤੋਂ ਵੱਧ ਵੀਹ ਦਸ਼ਮਲਵ ਅੱਠ ਤੇ ਘੱਟ ਤੋਂ ਘੱਟ ਛੇ ਦਸ਼ਮਲਵ ਨੌ ਤੇ ਬਠਿੰਡਾ 'ਚ ਵੱਧ ਤੋਂ ਵੱਧ ਇੱਕੀ ਤੇ ਘੱਟ ਤੋਂ ਘੱਟ ਪੰਜ ਦਸ਼ਮਲਵ ਛੇ ਡਿਗਰੀ ਸੈਲਸੀਅਸ ਤਾਪਮਾਨ ਰਿਹਾ।
ਜੀ ਜੀ ਹੂੰ
ਤੇ ਮੌਸਮ ਦੇ ਬਾਰੇ ਇਹਨਾਂ ਨੇ ਖਬਰ ਘੱਲੀ ਆ ਬਈ ਹਲਕੀ ਤੋਂ ਦਰਮਿਆਨੀ ਬਾਰਿਸ਼ ਬਹੁਤ ਸਾਰੀਆਂ ਥਾਵਾਂ ਤੇ ਹੋਏਗੀ।
ਹੂੰ
ਸਵੇਰੇ ਧੁੰਦ ਜਿਹੜੀ ਹੈ ਇਹ ਪੈਣ ਦੇ ਆਸਾਰ ਜਿਹੜੇ ਆ ਇਹ ਜ਼ਿਆਦਾ ਵਾ ਤੇ ਰਾਤ ਦੇ ਮੌਸਮ 'ਚ ਗਿਰਾਵਟ ਆਏਗੀ।
ਸਮਾਂ ਵੀ ਆ ਗਿਆ ਜੀ ਹੁਣ ਧੁੰਦ ਪੈਣ ਦਾ।
ਆ ਗਿਆ ਆ ਗਿਆ। ਇਹ ਤੇ ਸੀ ਜੀ ਮੌਸਮ ਦਾ ਹਾਲ।
ਜੀ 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 ਜੀ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਹੋ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਹੋ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DD Punjabi, doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com.
ਕਿਸਾਨ ਵੀਰੋ ਤੇ ਭੈਣੋ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਬਈ ਸਾਡਾ ਜਿਹੜਾ DDPunjabi ਚੈਨਲ ਹੈ, ਇਹਨੂੰ ਤੁਸੀਂ YouTube ਤੇ ਜਾ ਕੇ ਸਬਸਕ੍ਰਾਈਬ ਕਰ ਸਕਦੇ ਹੋ ਤੇ ਜਦੋਂ ਮਰਜ਼ੀ ਪਿਛਲੇ ਪ੍ਰੋਗਰਾਮ ਵੀ ਦੇਖ ਸਕਦੇ ਹੋ ਤੇ ਨਾਲ ਨਾਲ ਸਾਡਾ ਲਾਈਵ ਪ੍ਰੋਗਰਾਮ ਵੀ ਦੇਖ ਸਕਦੇ ਹੋ। ਖੁਸ਼ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਜੀ।
ਜੈ ਹਿੰਦ, ਜੈ।
ਜੈ ਹਿੰਦ ਜੀ।
ਤੁਸੀਂ ਦੱਸੋ, ਤੁਹਾਡਾ ਤਜਰਬਾ ਜ਼ਿਆਦਾ ਹੈ। ਹਾਂ, ਚਲੋ ਆਪਣੇ ਜਿਹੜੇ ਕੋਈ ਜ਼ਰੂਰੀ ਮੈਸੇਜ ਸੀ ਉਹ ਵੀ ਚੱਲ ਗਏ। ਹਾਂ, ਸਮਾਂ ਮਿਲ ਗਿਆ, ਸਮਾਂ ਵਧੀਆ ਮਿਲ ਗਿਆ ਜੀ। ਹਾਂ, ਬਚ ਗਿਆ, ਬਚ ਗਿਆ। ਹਾਂ।